ਬਹੁਤ ਬਹੁਤ ਧੰਨਵਾਦ। ਆਓ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੂ ਬੱਬਰ ਜੀ ਨੇ ਤੁਹਾਨੂੰ ਬੜੀ ਡਿਟੇਲ ਨਾਲ ਸਾਰਾ ਜਿਹੜਾ ਇਹ ਮੁਹਿੰਮ ਕਿਸ ਤਰ੍ਹਾਂ ਚੱਲੇਗੀ, ਉਹਦੇ ਬਾਰੇ ਜਾਣਕਾਰੀ ਦਿੱਤੀ ਆ। ਸੋ ਜਿੰਨੇ ਵੀ ਆਫੀਸਰ ਸਾਹਿਬਾਨ ਰੂਰਲ ਡਿਵੈਲਪਮੈਂਟ ਤੋਂ ਔਰ ਖਾਸ ਕਰਕੇ ਜਿਹੜੇ ਜ਼ਮੀਨ ਨਾਲ ਜੁੜੇ ਹੋਏ, ਜਿਹਨੂੰ ਆਪਾਂ ਇਨਫੈਂਟਰੀ, ਜਿਹੜੀ ਸਾਡੀ ਫੌਜ ਹੈ, ਜੋ ਸਰਕਾਰ ਦੀ ਮੁੱਢਲੀ ਕੜੀ ਹੈ, ਜੋ ਲੋਕਾਂ ਦੇ ਵਿੱਚ ਕੰਮ ਕਰਦੀ ਹੈ, ਉਹਦੇ ਵਿੱਚ ਪੰਚਾਇਤ secretary, block and development panchayat officers ਤੇ ਗ੍ਰਾਮ ਸੇਵਕ, ਇਹੀ ਹੈ ਜਾਂ ਹੋਰ ਵੀ ਹੈ ਕੋਈ? ਇਹੀ ਹੈ ਨਾ? ਤੇ ਤੁਸੀਂ ਪਿੰਡ ਦੀ ਨਬਜ਼ ਪਛਾਣਦੇ ਹੋ, ਤੁਸੀਂ ਲੋਕਾਂ ਦੀ ਨਬਜ਼ ਪਛਾਣਦੇ ਹੋ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਕੋਈ ਵੀ ਇਹੋ ਜਿਹੀ ਆਸ਼ਾ ਵਰਕਰ ਨਹੀਂ ਹੈ ਜਿਹਨੂੰ ਇਹ ਨਾ ਪਤਾ ਹੋਵੇ ਕਿ ਕਿਹੜੀ ਔਰਤ ਪ੍ਰੈਗਨੈਂਟ, ਜਿਹੜੀ ਪ੍ਰੈਗਨੈਂਟ ਹੈਗੀ ਆ ਪਿੰਡ ਦੇ ਵਿੱਚ, ਗਰਭਵਤੀ ਆ ਔਰ ਉਹਨਾਂ ਨੇ ਭਰੂਣ ਹੱਤਿਆ ਕੀਤੀ ਆ। ਸਭ ਨੂੰ ਪਤਾ ਹੁੰਦਾ, ਉਹਨਾਂ ਨੂੰ ਅਕਸਰ ਪਹਿਲਾਂ ਪਤਾ ਹੁੰਦਾ ਵੀ ਇਹ ਕਰਨਗੇ ਇਹ ਮਤਲਬ। ਤੇ ਆਪਾਂ ਜੇ ਉਹ ਚਾਹਵੇ, ਕੋਸ਼ਿਸ਼ ਕਰੇ, ਤਾਂ ਆਪਾਂ ਇਹ ਨਾਮੁਰਾਦ ਬਿਮਾਰੀ ਤੋਂ ਪੰਜਾਬ ਨੂੰ ਜਿਹੜਾ ਕਲੰਕ ਹੈ ਨਾ ਕਿ ਕੁੜੀ ਮਾਰ, ਪੰਜਾਬ ਤੇ ਹਰਿਆਣੇ 'ਚ ਬਹੁਤ ਹੈ ਇਹ ਬਿਮਾਰੀ ਹੈ, ਇਸ ਤੋਂ ਬਚਾਇਆ ਜਾ ਸਕਦਾ। ਤੇ ਮੈਂ ਨਹੀਂ ਸਮਝਦਾ ਵੀ ਕੋਈ ਵੀ ਪੰਚਾਇਤ ਸੈਕਟਰੀ ਜਾਂ ਬੀਡੀਪੀਓ ਇਹੋ ਜਿਹਾ ਹੋਏਗਾ ਜਿਹਨੂੰ ਇਹ ਨਹੀਂ ਪਤਾ ਹੋਏਗਾ ਕਿ ਉਹਦੇ ਇਲਾਕੇ ਦੇ ਵਿੱਚ, ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਕਲਸਟਰ ਆ, ਉਹਦੇ ਕੋਲੇ ਕਿਹੜੇ ਕਿਹੜੇ ਬੰਦੇ ਨਸ਼ਾ ਕਰਦੇ ਆ, ਇੱਥੇ ਬੈਡ ਐਲੀਮੈਂਟਸ ਕਿਹੜੇ ਆ, ਵੇਚਣ ਵਾਲੇ ਕਿਹੜੇ ਆ ਤੇ ਇਹਦੇ ਵਿਕਟਮਸ ਕਿਹੜੇ ਆ। ਔਰ ਉਹ ਚੰਗੀ ਤਰ੍ਹਾਂ ਭਲੀ ਭਾਂਤ ਹੈ ਕਿ ਜਿਹੜੇ ਉਹਨਾਂ ਮਾਵਾਂ ਦੇ ਆਂਸੂਆਂ ਤੋਂ, ਜਿਹੜੇ ਬੇਸਹਾਰਾ ਮਹਿਸੂਸ ਕਰਨ ਵਾਲੇ ਪਿਤਾ ਤੋਂ, ਮੈਨੂੰ ਬੜੇ ਇਸ ਗੱਲ ਦਾ ਫਖਰ ਹੈ ਤੇ ਮਾਣ ਹੈ ਕਿ ਇਹ ਸੇਵਾ ਦੇ ਵਿੱਚ ਮੈਨੂੰ ਯੋਗਦਾਨ ਪਾਉਣ ਦਾ ਮੌਕਾ ਮਿਲ ਰਿਹਾ। ਇਹਦੇ ਬਹੁਤ ਸਾਰੇ ਕੰਪੋਨੈਂਟਸ ਹੈ। ਸਭ ਤੋਂ ਪਹਿਲਾਂ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਔਰ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਪੰਜਾਬ ਦੀ ਪੀੜਾ ਨੂੰ, ਉਹਨਾਂ ਸੈਂਕੜੇ ਹਜ਼ਾਰਾਂ ਲੱਖਾਂ ਮਾਪਿਆਂ ਦੀ ਪੀੜਾ ਨੂੰ, ਉਹਨਾਂ ਭੈਣਾਂ ਦੇ ਆਂਸੂਆਂ ਨੂੰ, ਉਹਨਾਂ ਔਰਤਾਂ ਦੇ, ਉਹਨਾਂ ਜਿਹੜੇ ਛੋਟੇ ਛੋਟੇ ਜਿਹੜੇ ਬਾਲ ਆ, ਜਿਨ੍ਹਾਂ ਦੇ ਬਾਪ ਨਸ਼ਾ ਕਰਦੇ ਆ, ਉਹਨਾਂ ਦੀ ਮਾਂ ਨੂੰ ਕੁੱਟਦੇ ਆ, ਔਰ ਖਾਸ ਕਰਕੇ ਉਹਨਾਂ ਮਾਪਿਆਂ ਨੂੰ ਜਿਹਨਾਂ ਨੂੰ ਪਤਾ ਹੈ ਕਿ ਉਹਨਾਂ ਦਾ ਬੱਚਾ ਨਸ਼ਾ ਕਰਦਾ, ਬਟ ਉਹਨਾਂ ਨੂੰ ਝੂਠ ਬੋਲਣਾ ਪੈਂਦਾ ਕਿਉਂਕਿ ਉਹਦੀ ਭੈਣ ਦਾ ਵਿਆਹ ਨਹੀਂ ਹੋਣਾ, ਉਹਦੇ ਭਰਾ ਦਾ ਵਿਆਹ ਨਹੀਂ ਹੋਣਾ। ਸੋ ਉਹਨਾਂ ਬਾਰੇ ਸੋਚਿਆ ਤੇ ਇਹ ਜਿਹੜਾ ਨੇਤਾ ਆਉਣ ਵਾਲੀ ਪੀੜ੍ਹੀ ਬਾਰੇ ਸੋਚ ਰਿਹਾ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਉਸ ਨੇਤਾ ਦਾ, ਉਸ ਲੀਡਰਸ਼ਿਪ ਦਾ ਸਾਥ ਦੇਈਏ, ਪੰਜਾਬ ਦੇ ਨਾਲ ਖੜੀਏ, ਪੰਜਾਬ ਦੀ ਜਵਾਨੀ ਦੇ ਨਾਲ ਖੜੀਏ।
ਜੋ ਨੇਤਾ ਦੋ ਤਰ੍ਹਾਂ ਦੇ ਆ, ਦੇਖੋ, ਇੱਕ ਤਾਂ ਆਪਣਾ ਇਹ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਇਹ ਮੈਂ ਆਪਣੇ ਮਹਿਕਮੇ ਨਾਲ ਆ, ਬਾਕੀ ਸਾਰੇ ਮਹਿਕਮੇ ਦੇ ਵੀ ਚੱਲਦੇ ਆ। ਕੱਲ੍ਹ ਵੀ ਮੁੱਖ ਮੰਤਰੀ ਸਾਹਿਬ ਨੇ ਟੀਚਰਸ ਨੂੰ ਜਿਹੜੇ ਹੈਗੇ ਅਪਾਇੰਟਮੈਂਟ ਲੈਟਰਸ ਦਿੱਤੇ ਆ। ਇਹ ਤਾਂ ਤੁਸੀਂ ਮੰਨਦੇ ਹੋ ਨਾ ਕਿ ਪਹਿਲੀ ਸਰਕਾਰ ਆ ਜਿਹਨੇ ਪਹਿਲੇ 4 ਸਾਲ ਦੇ ਵਿੱਚ, ਨਹੀਂ ਤਾਂ ਅਖੀਰਲੇ ਸਾਲ 'ਚ ਦਿੰਦੇ ਹੁੰਦੇ ਸੀ, ਅਖੀਰਲੇ 6 ਮਹੀਨੇ ਸ਼ੁਰੂ ਕਰਦੇ ਸੀ ਤੇ ਨੌਕਰੀਆਂ ਦੇਣੀਆਂ, 2000 ਨੂੰ ਦੇਵਾਂਗੇ, 400 ਨੂੰ ਦੇ ਦਿੰਦੇ ਸੀ, ਬਾਕੀ 1600 ਤੁਰੇ ਫਿਰਦੇ ਸੀ, ਕੋਰਟਾਂ 'ਚ ਤੁਰੇ ਫਿਰਦੇ ਸੀ ਕਿ ਸਾਨੂੰ ਜੀ ਸਾਰਾ ਕੁਝ ਹੋ ਗਿਆ ਸੀਗਾ ਜੀ, ਬਸ ਅਪਾਇੰਟਮੈਂਟ ਲੈਟਰ ਮਿਲਣਾ ਸੀਗਾ ਜੀ, ਉਹ ਨਹੀਂ ਮਿਲਿਆ ਬਸ। ਇਹ ਪਹਿਲੇ 4 ਸਾਲ ਦੇ ਵਿੱਚ ਜੇ 60,000 ਤੋਂ ਜ਼ਿਆਦਾ ਜੇ ਨੌਕਰੀਆਂ ਦਿੱਤੀਆਂ ਤਾਂ ਯੂਥ ਨੂੰ ਦਿੱਤੀਆਂ ਨਾ ਜੀ, ਅਗਲੀ ਪੀੜ੍ਹੀ ਨੂੰ ਦਿੱਤੀਆਂ, ਔਰ ਉਸ ਸਮੇਂ ਤੇ ਦਿੱਤੀਆਂ ਜਦੋਂ ਸਾਡੇ ਬੱਚੇ ਰੂਸ ਦੇ ਵਿੱਚ ਜਾ ਕੇ, ਪੰਜਾਬ ਦੇ, ਹਰਿਆਣਾ ਦੇ, ਗੁਜਰਾਤ ਦੇ, ਅਮਰੀਕਾ ਤੋਂ ਹੱਥ ਕੜੀਆਂ ਲਵਾ ਕੇ, ਪੈਰਾਂ 'ਚ ਬੇੜੀਆਂ ਪਵਾ ਕੇ ਵਾਪਸ ਆ ਰਹੇ ਆ ਡੌਂਕੀ ਰੂਟ ਤੋਂ ਜਾ ਕੇ। ਡੈੱਡ ਬੋਡੀਜ਼ ਆ ਰਹੀਆਂ ਗਲਫ ਕੰਟਰੀਜ਼ ਤੋਂ। ਉਸ ਵੇਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਦੇਣ ਦਾ ਮਤਲਬ ਹੈ ਕਿ ਉਹਨਾਂ ਨੂੰ ਇੱਕ ਉਮੀਦ, ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ ਸ਼ੁਰੂਆਤ ਦੇਣਾ। ਯੁੱਧ ਨਸ਼ੇ ਵਿਰੁੱਧ ਇਹਦੇ ਬਾਰੇ ਕੰਮ ਕਰਨਾ ਪੈਸ਼ਨੇਟਲੀ। ਪਹਿਲਾਂ ਪੁਲਿਸ ਵਾਲਿਆਂ ਨੂੰ ਟ੍ਰੇਨਿੰਗ ਦਵਾਈ, ਸਿਹਤ ਮਹਿਕਮੇ ਦੇ ਬੰਦਿਆਂ ਨੂੰ ਟ੍ਰੇਨਿੰਗ ਦਵਾਈ, ਜਿੰਨੇ ਵੀ ਇਹਦੇ ਨਾਲ ਟੀਚਰਸ ਨੂੰ ਟ੍ਰੇਨਿੰਗ ਦਵਾ ਰਹੇ ਆ, ਯੂਥ ਦੀ ਟ੍ਰੇਨਿੰਗ ਕਰ ਰਹੇ ਆ, ਤਾਂ ਕਿ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਹੈ ਵੀ ਉਹਦੇ ਨਾਲ ਸਟਿਗਮਾ ਹੈ। ਤੇ ਇਹਦੇ ਨਾਲ ਨਾਲ, ਯੁੱਧ ਨਸ਼ੇ ਵਿਰੁੱਧ ਦੇ ਨਾਲ ਨਾਲ ਇਸੇ 15 ਤਰੀਕ ਨੂੰ ਆਪਣੇ ਸ਼ੁਰੂ ਹੋਣ ਜਾ ਰਿਹਾ ਜਿਹੜਾ ਯੂਨੀਵਰਸਲ ਹੈਲਥ ਕੇਅਰ, ਕਿ ਪੰਜਾਬ ਦੇ 3 ਕਰੋੜ ਲੋਕਾਂ ਦਾ ਹਰ ਬੰਦੇ ਦੀ ਜੇਬ ਦੇ ਵਿੱਚ 10 ਲੱਖ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾਉਣਾ ਅਸੀਂ ਮਤਲਬ ਅਗਲੇ 3-4 ਮਹੀਨੇ 'ਚ। ਇਹ ਜਿਹੜੇ ਸਾਰੇ ਇਨੀਸ਼ੀਏਟਿਵ ਹੈ, ਚਾਹੇ ਨੌਕਰੀਆਂ ਦੇ ਰਹੇ ਆ, ਯੁੱਧ ਨਸ਼ੇ ਵਿਰੁੱਧ ਚਲਾ ਰਹੇ ਆ, ਜਾਂ ਅਸੀਂ ਜਿਹੜਾ ਹੈਗਾ ਇਹ ਯੂਨੀਵਰਸਲ ਹੈਲਥ ਕੇਅਰ। ਹਾਲਾਂਕਿ ਇਹਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਲੋਕਾਂ ਨੂੰ ਦਵਾਈ ਮਿਲ ਰਹੀ ਆ, ਟੈਸਟ ਹੋ ਰਹੇ ਆ। ਪਹਿਲਾਂ ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਪਹਿਲਾਂ ਕੋਈ ਡਿਸਪੈਂਸਰੀ 'ਚ ਟੈਸਟ ਹੁੰਦੇ ਸੀ? ਪਹਿਲਾਂ ਕੋਈ ਦਵਾਈ ਮਿਲਦੀ ਸੀ? ਹੁਣ ਸਟਾਫ ਵੀ ਹੁੰਦਾ, ਡਾਕਟਰ ਵੀ ਹੁੰਦਾ, ਨਰਸ ਵੀ ਹੁੰਦੀ ਆ ਔਰ ਫਾਰਮਾਸਿਸਟ ਵੀ ਹੁੰਦਾ ਔਰ ਦਵਾਈ ਵੀ ਮਿਲਦੀ ਆ। ਇਹ ਇੱਕ ਨਵੀਂ ਕਿਸਮ ਦਾ ਸੈਟਅਪ ਕੀਤਾ, ਉਹਦੇ 'ਚ ਵੀ 237 ਹੋਰ ਖੋਲ੍ਹ ਰਹੇ ਆ। ਆਉਣ ਵਾਲੇ ਦਿਨਾਂ 'ਚ ਪਿੰਡਾਂ ਵਿੱਚ ਖੋਲ੍ਹਣਗੇ, ਪਿੰਡ ਕਲੀਨਿਕ ਖੋਲ੍ਹਣਗੇ, ਹੋਰ ਸਿੰਪਲੀਫਾਈ ਕਰਤਾ ਉਹਨੂੰ, ਉਹਦੇ 'ਚ ਖਰਚਾ ਘੱਟ ਹੋਏਗਾ, ਮਤਲਬ ਉਹਦਾ ਇੱਕ ਡਿਫਰੈਂਟ ਮੋਡ ਦੇ ਵਿੱਚ ਲੈ ਕੇ ਆ ਰਹੇ ਆ, ਜਿਹਦੇ ਨਾਲ ਆਪਾਂ ਸਾਰੇ ਪਿੰਡਾਂ ਤੱਕ, ਜਿਹਦੀ ਵੀ ਪੋਪੂਲੇਸ਼ਨ 1000 ਤੋਂ ਵੱਧ ਆ, ਉਹਨਾਂ ਦੇ ਪਿੰਡ ਵਿੱਚ ਪਿੰਡ ਕਲੀਨਿਕ ਬਣੇਗਾ ਉਹਨਾਂ ਦੇ। ਸੋ ਇਹ ਜਿਹੜੀ ਰੀਚ ਕਰਨੀ ਹੈ, ਸੋ ਇੱਕ ਤਾਂ ਪੋਲੀਟੀਸ਼ੀਅਨ ਇਹ ਹੋ ਗਏ ਜਿਹੜੇ ਨੌਕਰੀਆਂ ਦੇ ਰਹੇ ਆ, ਜਿਹੜੇ ਲੋਕਾਂ ਨੂੰ ਨਸ਼ੇ ਚੋਂ ਕੱਢ ਰਹੇ ਆ। ਹੁਣ ਖਾਲੀ ਇਹ ਨਹੀਂ ਕਿ ਅਗਲੇ ਨੂੰ ਨਸ਼ਾ ਛੁਡਾ ਦਿੱਤਾ, ਇਹ ਤਾਂ ਬਹੁਤ ਦੇਰ ਤੋਂ ਕਰਦੇ ਸੀ ਆਪਾਂ, ਕੋਸ਼ਿਸ਼ ਕਰਦੇ ਸੀ, ਬਟ ਬੰਦਾ ਵਾਪਸ ਜਾਂਦਾ ਸੀਗਾ। ਉਹਦਾ ਤੁਹਾਡਾ ਜਿਹੜਾ ਕੰਮ ਹੈ, ਉੱਥੇ ਆ ਰਿਹਾ ਮੈਂ। ਉਹਦੇ ਬਾਰੇ ਗੱਲ ਕਰਾਂਗਾ ਡਿਟੇਲ ਦੇ ਵਿੱਚ ਵੀ ਤੁਹਾਡਾ ਇਹਦੇ 'ਚ ਕੀ ਰੋਲ ਹੈ। ਉਸ ਤੋਂ ਪਹਿਲਾਂ ਜਿਹੜੀ ਇੱਕ ਤਾਂ ਪੋਲੀਟੀਸ਼ੀਅਨ ਹੋ ਗਿਆ ਜਿਹੜੇ ਨੌਕਰੀਆਂ ਦੇ ਰਹੇ ਆ, ਜਿਹੜੇ ਯੁੱਧ ਨਸ਼ੇ ਵਿਰੁੱਧ ਚਲਾ ਰਹੇ ਆ, ਬੱਚਿਆਂ ਨੂੰ ਨਸ਼ੇ ਚੋਂ ਕੱਢ ਰਹੇ ਆ ਔਰ ਇਹਦੇ ਨਾਲ ਨਾਲ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਰਹੇ ਆ, ਅੱਛੀ ਐਜੂਕੇਸ਼ਨ ਦੇ ਰਹੇ ਆ, ਲੋਕਾਂ ਨੂੰ ਬੀਮਾ ਦੇ ਰਹੇ ਆ ਜਿਹੜਾ 10-10 ਲੱਖ ਦਾ, ਤਾਂ ਕਿ ਜੇ ਪੰਜਾਬ ਸਰਕਾਰ 1200 ਕਰੋੜ ਰੁਪਈਆ ਖਰਚ ਕਰੇਗੀ, ਜੇ ਉਹ ਵਾਲੀ ਸਰਵਿਸ ਲੋਕ ਖਰੀਦਣਗੇ, ਜੇ ਤੁਸੀਂ ਇੰਸ਼ੋਰੈਂਸ ਆਪ ਖਰੀਦੋਗੇ ਜਿਹੜੀ ਕਿ ਤੁਹਾਨੂੰ ਵੀ ਮਿਲੇਗੀ ਸਾਰਿਆਂ ਨੂੰ, ਤਾਂ ਤੁਹਾਨੂੰ ਜਿੰਨੇ ਵਿੱਚ ਸਰਕਾਰ ਖਰੀਦਦੀ ਹੈ, ਜੇ ਸਰਕਾਰ 1200 ਕਰੋੜ ਖਰੀਦ ਰਹੀ ਹੈ ਤਾਂ ਤੁਹਾਨੂੰ 40,000 ਕਰੋੜ 'ਚ ਮਿਲੇਗੀ ਉਹ, ਕਿਉਂਕਿ ਸਰਕਾਰ ਨੇ 3 ਕਰੋੜ ਵਾਸਤੇ ਖਰੀਦਣੀ ਹੈ, ਤੁਸੀਂ ਇੱਕ ਬੰਦੇ ਵਾਸਤੇ ਜਾਂ ਇੱਕ ਪਰਿਵਾਰ ਵਾਸਤੇ ਖਰੀਦੋਗੇ, ਬਹੁਤ ਮਹਿੰਗੀ ਪੈਂਦੀ ਹੈ, 3 ਜਾਂ 4 ਗੁਣਾ ਪੈਂਦੀ ਹੈ ਉਹ, ਉਹਨੂੰ 4 ਗੁਣਾ ਕਰ ਲਓ ਤੁਸੀਂ ਮੰਨ ਲਓ ਨਾ। ਸੋ ਇਹ ਇੰਨੇ ਪੈਸੇ ਪੰਜਾਬ ਦੇ ਲੋਕਾਂ ਦੇ ਬਚਣਗੇ। ਜੇ ਪੰਜਾਬ ਸਰਕਾਰ ਨੇ ਟੋਲ ਪਲਾਜ਼ਾ ਬੰਦ ਕੀਤੇ ਆ ਤਾਂ ਰੋਜ਼ ਜਿਹੜਾ ਹੈਗਾ ਉਹ 60-70 ਲੱਖ ਰੁਪਇਆ ਪੰਜਾਬ ਦੇ ਲੋਕਾਂ ਦਾ ਬਚ ਰਿਹਾ ਨਾ ਜੀ। ਤਾਂ ਉਹ ਕਿਤੇ ਹੋਰ ਚੰਗੇ ਵਾਸਤੇ, ਬੱਚਿਆਂ ਲਈ ਚੰਗੀ ਖੁਰਾਕ, ਚੰਗੀ ਵਿੱਦਿਆ, ਚੰਗੇ ਕੱਪੜੇ, ਕੋਈ ਘਰ ਦੀ ਕੋਈ ਜ਼ਰੂਰੀ ਚੀਜ਼ ਖਰੀਦਣਗੇ, ਉਹਦੇ ਵਾਸਤੇ ਵਰਤਣਗੇ। ਸੋ ਇਹ ਜਿਹੜੇ ਇੱਕ ਪੋਲੀਟੀਸ਼ੀਅਨ ਹੈ, ਜਿਹੜੀ ਰਾਜਨੀਤੀ ਹੈ, ਜਿਹਦੇ ਕਰਕੇ ਮੈਂ ਰਾਜਨੀਤੀ 'ਚ ਆਇਆ, ਇਹ ਅਗਲੀ ਪੀੜ੍ਹੀ ਬਾਰੇ ਸੋਚ ਰਹੀ ਆ, ਨੌਜਵਾਨਾਂ ਬਾਰੇ ਸੋਚ ਰਹੀ ਆ, ਆਉਣ ਵਾਲੀ ਪੀੜ੍ਹੀ ਬਾਰੇ ਗੱਲ ਕਰ ਰਹੀ ਆ। ਤੇ ਇੱਕ ਪੋਲੀਟੀਸ਼ੀਅਨ ਹੋਰ ਵੀ ਹੈਗੇ ਆ ਜਿਹੜੇ ਧਰਮ ਦੀ ਗੱਲ ਕਰਦੇ ਆ, ਜਾਤ ਦੀ ਗੱਲ ਕਰਦੇ ਆ, ਚਾਹੇ ਕ੍ਰਿਸਮਸ ਹੋਵੇ ਉੱਥੇ ਜਾ ਕੇ ਗੁੰਡਾਗਰਦੀ ਕਰਦੇ ਆ। ਈਵਨ ਜਿਹੜਾ ਤੁਸੀਂ ਦੇਖੋ ਵੀ ਮਤਲਬ ਭਗਵਾਨ ਰਾਮ ਨੂੰ ਵੀ ਨਹੀਂ ਬਖਸ਼ਦੇ ਜੀ। ਹੁਣ ਜਿਹੜਾ ਤੁਹਾਡਾ ਜੀ ਰਾਮ ਜੀ ਜਿਹੜਾ ਨਵਾਂ ਲੈ ਕੇ ਆਇਆ ਨਰੇਗਾ ਦੀ ਜਗ੍ਹਾ ਤੇ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਜੀ ਇਹ ਵੀ ਕਿੰਨਾ ਧੋਖੇ ਵਾਲਾ ਕੰਮ ਹੈ ਜੀ ਇਹ। ਇਹ ਹੁਣ ਕੇਂਦਰ ਸਰਕਾਰ ਡਿਸਾਈਡ ਕਰੇਗੀ। ਪਹਿਲਾਂ ਬਜਟ ਪਿੰਡ 'ਚ ਹੁੰਦਾ ਸੀ, ਤੁਸੀਂ ਕਰਦੇ ਸੀ ਇਹ ਪਿੰਡ 'ਚ ਬਜਟ ਹੁੰਦਾ ਸੀ, ਜੋ ਗ੍ਰਾਮ ਸਭਾ ਮੰਗਦੀ ਸੀ ਉਹ ਕੇਂਦਰ ਸਰਕਾਰ ਨੂੰ ਪੈਸੇ ਦੇਣੇ ਪੈਂਦੇ ਸੀ। ਬਜਟ ਘੱਟ ਰੱਖਦੇ ਸੀ ਇਹ, ਐਕਚੁਅਲ ਜ਼ਿਆਦਾ ਸੀ ਉਹਦੀ, ਇਹਦੀ ਯੂਟਿਲਾਈਜੇਸ਼ਨ 150%, 200% ਤੱਕ ਕਰੋਨਾ ਵੇਲੇ ਹੋਈ ਆ। ਜਿੰਨਾ ਉਹ ਬਜਟ ਰੱਖਦੇ ਸੀ ਉਹਨਾਂ ਨੂੰ ਦੇਣਾ ਪੈਂਦਾ ਸੀ, ਕਿਉਂਕਿ ਉਹ ਲਾਅ ਸੀਗਾ, ਉਹ ਇੱਕ ਲੀਗਲ ਰਾਈਟ ਸੀ ਲੋਕਾਂ ਦਾ, ਲੀਗਲ ਰਾਈਟ ਖੋਹ ਲਿਆ। ਹੁਣ ਇਹ ਡਿਸਾਈਡ ਕਰਨਗੇ ਵੀ ਕਿਹੜੇ ਸਟੇਟ ਵਿੱਚ, ਕਿਹੜੇ ਜ਼ਿਲ੍ਹੇ ਵਿੱਚ, ਕਿਹੜੇ ਜ਼ਿਲ੍ਹੇ ਦੀ ਕਿਹੜੀ ਤਹਿਸੀਲ ਵਿੱਚ ਕੰਮ ਹੋਏਗਾ। ਇਹ ਵਿੱਚੋਂ ਕੱਢ ਸਕਦੇ ਆ ਜੀ ਕੁਛ, ਪਿੰਡ ਨੂੰ ADC ਬਣਾਉਣਗੇ, ਲੋਕਾਂ ਤੋਂ ਅਧਿਕਾਰ ਖੋਹ ਕੇ ਉਹਨਾਂ ਨੂੰ ਖੈਰਾਤ ਦੇਣਗੇ ਇਹ ਮਤਲਬ। ਤੇ 100 ਤੋਂ 125 ਦਿਨ, ਅਸੀਂ ਕਿਹਾ ਜੀ 125 ਦਿਨ ਕਰ ਦਿਓ, ਬਾਕੀ ਸਾਰਾ ਕੁਝ ਛੱਡ ਦਿਓ। ਇਹ ਰਾਈਟ ਤੁਸੀਂ ਪੰਚਾਇਤ ਨੂੰ ਦਿਓ, ਗ੍ਰਾਮ ਸਭਾ ਨੂੰ ਦਿਓ ਵੀ ਤੁਸੀਂ ਕਿਹੜਾ ਕੰਮ ਕਰਨਾ ਤੁਸੀਂ ਡਿਸਾਈਡ ਕਰੋਗੇ, ਕਿੰਨੇ ਪੈਸੇ ਚਾਹੀਦੇ ਤੁਸੀਂ ਡਿਸਾਈਡ ਕਰੋਗੇ। ਉਹਨਾਂ ਦੇ ਜਿਹੜੇ ਤੁਸੀਂ ਟਾਈਮ ਦੇ ਨਾਲ ਜੋ ਤੁਹਾਡੀ ਮਹਿੰਗਾਈ ਆ ਉਹਦੇ ਹਿਸਾਬ ਨਾਲ ਉਹਨਾਂ ਨੂੰ ਡੇਲੀ ਵੇਜਸ ਵਧਾ ਦਿਓ ਨਾ, ਉਹ ਨਹੀਂ ਕਰਨਾ ਜੀ। ਇਹ ਖੈਰਾਤ ਦੇਣਗੇ। ਔਰ 125 ਨਹੀਂ, ਪਹਿਲਾਂ ਜਿਹੜੇ ਚਲੋ ਇਹਨਾਂ ਦੇ ਬਾਕੀ ਛੱਡੋ, ਤੁਸੀਂ ਡਬਲ ਇੰਜਨ ਵਾਲੀਆਂ ਸਰਕਾਰਾਂ ਦਾ ਹਾਲ ਦੇਖ ਲਓ। ਆਹ ਮੱਧ ਪ੍ਰਦੇਸ਼ ਦੀ ਖਬਰ ਦੇਖੀ ਆ ਤੁਸੀਂ, ਵਿਜੇ ਕੈਲਾਸ਼ ਵਰਗੀਆ ਜਿਹੜਾ ਹੈਗਾ, ਕੈਲਾਸ਼ ਵਿਜੇ ਵਰਗੀਆ ਜਿਹੜਾ ਹੈਗਾ ਨਾ ਜੀ ਮਿਨਿਸਟਰ ਦਾ, ਦੇਖਿਆ ਵੀ ਉਹਦੀ ਬੋਲਚਾਲ ਕੀ ਹੈ ਉਹਨਾਂ ਦਾ। ਆਹ ਕੁਛ ਹੋਏਗਾ ਜੀ ਜੇ ਮਤਲਬ ਉਹਨਾਂ ਦਾ ਬੀਜੇਪੀ ਦੀਆਂ ਸਰਕਾਰਾਂ ਹੋਣਗੀਆਂ। ਤੇ ਪੀਣ ਤੱਕ ਪਾਣੀ ਦੀ ਉਹਨੂੰ ਕਹਿੰਦੇ ਕਿ ਸਭ ਤੋਂ ਕਲੀਨੈਸਟ ਸਿਟੀ ਕਹਿੰਦੇ ਉਹਨੂੰ ਇੰਦੌਰ ਨੂੰ, ਇਹ ਉਹਦੀ ਸੱਚਾਈ ਹੈ ਜੀ, ਉਹਦੀ ਮਤਲਬ ਸੱਚਾਈ ਸਾਹਮਣੇ ਆਈ ਆ। ਸੋ ਇਹ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਇਹ ਮੈਂ ਕਹੂੰਗਾ ਵੀ ਤੁਸੀਂ ਆਪਾਂ ਸਾਰੇ ਹੀ ਪਾਠ ਪੂਜਾ ਵੀ ਕਰਦੇ ਹਾਂ ਆਪਣੇ ਆਪਣੇ ਧਰਮ ਦੀ, ਆਪਾਂ ਦਾਨ ਵੀ ਕਰਦੇ ਹਾਂ, ਪੁੰਨ ਵੀ ਕਰਦੇ ਹਾਂ, ਹੋਰ ਵੀ ਚੰਗੇ ਕੰਮ ਕਰਦੇ ਹਾਂ ਵੀ ਆਪਣਾ ਅਗਲਾ ਜਨਮ ਜਿਹੜਾ ਸਫਲ ਬਣਾਈਏ। ਬਟ ਮੈਨੂੰ ਨਹੀਂ ਲੱਗਦਾ ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਹੋ ਸਕਦਾ ਕਿ ਜੇ ਤੁਸੀਂ ਕਿਸੇ ਮਾਂ-ਬਾਪ ਜਿਹੜੇ ਹੈਗੇ ਆ, ਉਹ ਉਹਨਾਂ ਦਾ ਬੱਚਾ ਨਸ਼ੇੜੀ ਹੋਵੇ ਤੇ ਤੁਸੀਂ ਉਹਨੂੰ ਨਸ਼ਾ ਛੁਡਾ ਕੇ ਉਹਨੂੰ ਕੰਮ ਤੇ ਲਾ ਦਿਓ, ਨਸ਼ੇੜੀ ਪੁੱਤ ਨੂੰ ਕਮਾਊ ਪੁੱਤ ਬਣਾ ਦਿਓ। ਕਿਉਂਕਿ ਜੇ ਸਮਾਜ ਦੇ ਵਿੱਚ ਨਸ਼ਾ ਰਹੇਗਾ, ਤੁਹਾਡੇ ਬੱਚਿਆਂ ਨੂੰ ਵੀ ਖਤਰਾ ਰਹੇਗਾ ਜੀ। ਜਿੰਨੀ ਦੇਰ ਨਸ਼ਾ ਰਹੇਗਾ, ਖਾਸ ਕਰਕੇ ਚਿੱਟਾ, ਜਿਹੜਾ ਚਿੱਟਾ ਹੈ, ਜਿੰਨੀ ਦੇਰ ਬੱਚੇ ਜਿਹੜੇ ਚਿੱਟਾ ਕਰਦੇ ਆ ਨਾ ਜੀ, ਜਿੰਨਾ ਪੰਜਾਬ 'ਚ ਕ੍ਰਾਈਮ ਹੁੰਦਾ, ਜਿਹੜੇ ਗੈਂਗਸਟਰ ਹੈ ਸਾਰੇ, ਇਹਨਾਂ ਦਾ ਆਪਸ ਸੰਬੰਧ ਹੈ ਜੀ। ਇਹਨੂੰ ਨਾਰਕੋ ਟੈਰੋਰਿਜ਼ਮ ਕਹਿੰਦੇ ਆ, ਨਾਰਕੋ ਟੈਰੋਰਿਜ਼ਮ ਕਹਿੰਦੇ ਆ ਇਹਨੂੰ। ਇਹ ਆਪਸ 'ਚ ਸਕੇ ਇਹਨਾਂ ਦਾ ਸੰਬੰਧ ਹੈ ਜੀ। ਇੱਕ ਮਤਲਬ ਨਾ ਨਾਰਕੋਟਿਕਸ ਤੋਂ ਬਗੈਰ ਟੈਰੋਰਿਜ਼ਮ ਹੋ ਸਕਦਾ, ਨਾ ਟੈਰੋਰਿਜ਼ਮ ਚੱਲ ਸਕਦਾ ਨਾਰਕੋਟਿਕਸ ਤੋਂ ਬਗੈਰ, ਕਿਉਂਕਿ ਉਹਨਾਂ ਦੀ ਫੰਡਿੰਗ ਇੱਥੋਂ ਆਉਣੀ ਆ ਉਹਨਾਂ ਨੇ। ਇਹਨਾਂ ਦਾ ਆਪਸ 'ਚ ਬੜਾ ਗਹਿਰਾ ਸੰਬੰਧ ਹੈ। ਚਾਹੇ ਜਿਹੜੇ ਗੈਂਗਸਟਰ ਹੈ, ਉਹ ਜਿਹੜੇ ਪਹਿਲਾਂ ਜਿਹਨੂੰ ਅਸੀਂ ਟੈਰੋਰਿਸਟ ਕਹਿ ਦਿੰਦੇ ਸੀ, ਉਹਨੂੰ ਅੱਜ ਕੱਲ੍ਹ ਆਪਾਂ ਗੈਂਗਸਟਰ ਕਹਿ ਦਿੰਦੇ ਹਾਂ। ਉਹਨਾਂ 'ਚ ਕੋਈ ਫਰਕ ਨਹੀਂ ਹੈ, ਕੰਮ ਇੱਕੋ ਜਿਹਾ ਕਰਦੇ ਆ, ਉਹ ਨਸ਼ੇੜੀ ਆ ਸਾਰੇ ਇਹ। ਤੇ ਜੇ ਆਪਾਂ ਪਿੰਡਾਂ 'ਚੋਂ, ਆਪਣਿਆਂ 'ਚੋਂ, ਆਪਣੇ ਪੰਜਾਬ 'ਚੋਂ ਆਪਾਂ ਨਸ਼ਾ ਖਤਮ ਕਰਤਾ ਤਾਂ ਕ੍ਰਾਈਮ ਘੱਟ ਜਾਏਗਾ, ਲੁੱਟਾਂ ਖੋਹਾਂ ਨਹੀਂ ਹੋਣਗੀਆਂ, ਔਰਤਾਂ ਸੇਫ ਹੋ ਜਾਣਗੀਆਂ। ਤੁਸੀਂ ਵੀ ਜਾਓਗੇ ਵੇਲੇ ਕੁਵੇਲੇ, ਤੁਹਾਨੂੰ ਸੋਚਣਾ ਨਹੀਂ ਪਏਗਾ। ਪੰਜਾਬ ਦੇ ਵਿੱਚੋਂ ਜਦੋਂ ਜਦੋਂ ਕ੍ਰਾਈਮ ਖਤਮ ਹੋਏਗਾ, ਪੰਜਾਬ ਵਿੱਚ ਇੰਡਸਟਰੀ ਬਹੁਤ ਸਾਰੇ ਆ ਕੇ ਇੰਡਸਟਰੀ ਕਰਨਾ ਚਾਹੁੰਦੇ ਆ, ਪਹਿਲਾਂ ਵੀ ਹੁੰਦਾ ਸੀ ਆਪਣਾ। ਆਪਣੇ ਐਗਰੀਕਲਚਰ ਹੋਰ ਵਧੀਆ ਹੋਏਗੀ, ਆਪਣੇ ਇੰਡਸਟਰੀ ਹੋਏਗੀ, ਇੰਡਸਟਰੀ ਆਏਗੀ ਤਾਂ ਜੌਬਸ ਆਉਣਗੀਆਂ, ਉਹਦੇ ਨਾਲ ਨੌਕਰੀਆਂ ਮਿਲਣਗੀਆਂ ਬੱਚਿਆਂ ਨੂੰ। ਸਾਡੇ ਬੱਚਿਆਂ ਦੇ ਹੁਣ ਜਿੰਨੇ, ਚਾਹੇ ਅਮਰੀਕਾ ਦਾ ਸੀ, ਕੈਨੇਡਾ ਦਾ ਸੀਗਾ, ਆਸਟ੍ਰੇਲੀਆ ਦਾ ਸੀਗਾ, ਸਾਰਾ ਕੁਝ ਬੰਦ ਹੋ ਗਿਆ, ਸਾਰਿਆਂ ਨੇ ਬੰਦ ਕਰਤਾ। ਹੁਣ ਤਾਂ ਜਿਹੜੇ ਉੱਥੇ ਆ, ਜੋ ਸਾਡੇ ਵਾਲੇ ਇੱਥੇ ਕਰਦੇ ਆ ਵੀ ਇਹਨਾਂ ਨੇ ਕ੍ਰਿਸਮਸ ਤੇ ਜਾ ਕੇ ਗੁੰਡਾਗਰਦੀ ਕੀਤੀ, ਮੁਸਲਿਮਸ ਦੇ ਖਿਲਾਫ ਕਰਤੀ, ਸਿੱਖਾਂ ਦੇ ਖਿਲਾਫ ਵੀ ਕਿਸੇ ਵੇਲੇ ਹੋਈ ਸੀ। ਤੇ ਇਹ ਜੇ ਤੁਸੀਂ ਮਿਨੋਰਟੀਜ਼ ਅਨਸੇਫ ਫੀਲ ਕਰਨਗੀਆਂ ਤੇ ਬਾਹਰ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਹੈ ਜੀ ਇਹ 3.5 ਕਰੋੜ ਭਾਰਤੀ ਜਿਹੜੇ ਆ ਉਹ ਦੇਸ਼ ਤੋਂ ਬਾਹਰ ਰਹਿੰਦੇ ਆ। ਅਮਰੀਕਾ 'ਚ ਹੈ, ਕੈਨੇਡਾ 'ਚ ਹੈ, ਆਸਟ੍ਰੇਲੀਆ 'ਚ ਹੈ, ਨਿਊਜ਼ੀਲੈਂਡ ਹੈ, ਇਟਲੀ 'ਚ ਹੈ, ਸਾਰੀ ਦੁਨੀਆ 'ਚ ਰਹਿੰਦੇ ਆ ਜਿਹੜੇ ਭਾਰਤੀ ਆ। ਗਲਫ ਵਿੱਚ ਬਹੁਤ ਹੈ ਔਰ ਉਹ ਕਰੋੜਾਂ ਰੁਪਈਆ ਕਮਾ ਕੇ, ਰੈਮੀਟੈਂਸਸ ਕਹਿੰਦੇ ਆ ਉਹਨੂੰ, ਉਹ ਫੋਰਨ ਐਕਸਚੇਂਜ ਭੇਜਦੇ ਆ ਇੱਥੇ ਸਾਡੇ ਕੋਲੇ। ਇਸ ਵਾਰੀ ਪਹਿਲੀ ਵਾਰੀ ਆ ਕਿ ਸਾਡੇ ਉੱਥੇ ਪੰਜਾਬੀ ਬਹੁਤ ਵੱਡੇ ਵੱਡੇ ਫੰਕਸ਼ਨ ਕਰਦੇ ਸੀ। ਆ ਨਿਊਜ਼ੀਲੈਂਡ ਦੀ ਖਬਰ ਤੁਸੀਂ ਪੜ੍ਹੀ ਹੈ ਕਿ ਉਹਨਾਂ ਜਿਵੇਂ ਇੱਥੇ ਜਿਵੇਂ ਤੁਸੀਂ ਟਰੀਟ ਕਰੋਗੇ ਮਿਨੋਰਟੀਜ਼ ਨੂੰ, ਬਾਹਰ ਵਾਲੇ ਤੁਹਾਡਿਆਂ ਨੂੰ ਕਰਨਗੇ ਜੀ। ਦੇਸ਼ ਦੇ ਵਿੱਚ ਸਾਡੇ ਹਿੰਦੂ ਕਿੰਨੇ ਆ ਦੁਨੀਆ ਦੇ ਵਿੱਚ? 120 ਕਰੋੜ। ਕ੍ਰਿਸਚੀਅਨ ਕਿੰਨੇ ਆ? ਤਕਰੀਬਨ 3.5 ਕਰੋੜ, ਮਤਲਬ ਉਸ ਤੋਂ ਦੁੱਗਣੇ ਆ, ਉਸ ਤੋਂ ਵੀ ਜ਼ਿਆਦਾ ਹੈ। ਮੁਸਲਿਮ ਵੀ ਇਸ ਤੋਂ ਜ਼ਿਆਦਾ ਹੈ। ਜਿਹਨਾਂ ਨੂੰ ਆਪਾਂ ਨਾਸਤਿਕ ਕਹਿੰਦੇ ਆ, ਜੋ ਕਿ ਸ਼ਹੀਦ ਭਗਤ ਸਿੰਘ ਨੇ ਵੀ ਕਿਹਾ ਸੀਗਾ ਕਿ I am atheist, ਮੈਂ ਇੱਕ ਨਾਸਤਿਕ ਹਾਂ। ਮੈਂ ਕਿਉਂ ਆ ਨਾਸਤਿਕ? ਉਹਨੇ ਇਹ ਲੇਖ ਵੀ ਲਿਖਿਆ ਹੋਇਆ, ਤੁਹਾਨੂੰ ਪੜ੍ਹਨਾ ਵੀ ਚਾਹੀਦਾ। ਉਹਨਾਂ ਦੀ ਗਿਣਤੀ ਵੀ ਉਸ ਤੋਂ ਜ਼ਿਆਦਾ ਹੈਗੀ ਆ। ਬੰਗਲਾਦੇਸ਼ ਦੇ ਵਿੱਚ ਬੈਕਲੈਸ਼ ਹੋ ਰਿਹਾ, ਨੇਪਾਲ 'ਚ ਹੋਏਗਾ ਕੱਲ੍ਹ ਨੂੰ, ਪਾਕਿਸਤਾਨ ਦਾ ਤਾਂ ਬੇੜਾ ਹੀ ਗਰਕ ਹੈ। ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਅਸੀਂ ਪੰਜਾਬ ਨੂੰ ਜਿਉਣ ਜੋਗਾ ਕਰੀਏ ਤੇ ਉਹਦੇ ਵਿੱਚ ਮੈਨੂੰ ਇਹ ਲੱਗਦਾ ਵੀ ਜਿਹੜੇ ਜ਼ਮੀਨ ਦੇ ਉੱਤੇ ਤੁਹਾਡਾ ਇੱਕ ਬਹੁਤ ਵਾਈਟਲ ਰੋਲ ਹੈ। ਤੁਸੀਂ ਇੱਕ ਵਾਈਟਲ ਲਿੰਕ ਹੋ, ਤੁਹਾਡੇ ਨੀਚੇ ਸਮਾਜ ਹੈ ਉਹ ਜਿਹਦੇ ਵਿੱਚ ਸਾਰੇ ਪੂਰਾ ਜਿਹਦੇ ਵਿੱਚ ਨਗਰ ਨਿਵਾਸੀ ਆ ਔਰ ਖਾਸ ਕਰਕੇ ਜਿਹੜੇ ਪੀੜਤ ਪਰਿਵਾਰ ਹੈ, ਚਾਹੇ ਉਹ ਨਸ਼ਿਆਂ ਦੇ ਕਰਕੇ ਆ ਜਾਂ ਬੇਰੁਜ਼ਗਾਰੀ ਕਰਕੇ ਆ ਜਾਂ ਹੋਰ ਕਿਸੇ ਦੁਸ਼ਵਾਰੀ ਦੇ ਵਿੱਚ ਫਸੇ ਹੋਏ ਆ, ਕਿਸੇ ਮਾੜੀ ਆਦਤ ਦੇ ਵਿੱਚ ਫਸੇ ਹੋਏ ਆ ਬੰਦੇ ਜਿਹੜੇ, ਤੇ ਉੱਪਰ ਤੁਹਾਡੇ ਸਰਕਾਰ ਹੈ, ਤੁਸੀਂ ਪਾਰਟ ਹੋ, ਤੁਸੀਂ ਮੁੱਢਲੀ ਕੜੀ ਹੋ। ਸੋ ਤੁਸੀਂ ਇੱਕ ਵਾਈਟਲ ਲਿੰਕ ਹੋ। ਅਲੱਗ-ਅਲੱਗ ਡਿਪਾਰਟਮੈਂਟਸ ਦੇ ਵਿੱਚ ਜਿਹੜਾ ਪੰਚਾਇਤ ਸੈਕਟਰੀ ਆ, ਉੱਥੇ ਚਾਹੇ ਐਜੂਕੇਸ਼ਨ ਦੇ ਵਿੱਚੋਂ ਟੀਚਰਸ ਹੋਣ, ਸਾਡੇ ਆਸ਼ਾ ਵਰਕਰ ਹੋਵੇ, ਸਾਡੇ multipurpose health worker, nurses, doctors ਹੋਣ, ਮੁਹੱਲਾ ਕਲੀਨਿਕ ਦੇ ਡਾਕਟਰਸ ਹੋਣ, ਡਿਸਪੈਂਸਰੀਆਂ ਦੇ CHOs ਹੋਣ, ਜਿਹੜਾ ਸਾਡਾ ਹੈਲਥ ਦਾ ਸਟਾਫ ਹੈ ਉਹ ਵਾਲਾ, ਇਸੇ ਤਰ੍ਹਾਂ ਜਿਹੜੇ ਹੋਰ ਬਹੁਤ ਸਾਰੇ ਮਹਿਕਮੇ ਆ, ਓਲਡ ਏਜ ਦੀ ਪੈਨਸ਼ਨ ਹੈ ਬਹੁਤ ਸਾਰੇ, ਜਾਂ ਬਹੁਤ ਸਾਰੇ ਜਿਸ ਤਰ੍ਹਾਂ ਤੁਹਾਡੇ ਰੂਰਲ ਡਿਵੈਲਪਮੈਂਟ ਦੇ ਵਿੱਚ ਜਿਹੜੇ ਤੁਹਾਡੇ ADC RD ਆ, ਉਹਨਾਂ ਕੋਲੇ ਬਹੁਤ ਸਾਰੀਆਂ ਗੌਰਮੈਂਟ ਦੀਆਂ ਸਕੀਮਾਂ ਹੈਗੀਆਂ। ਜਿਵੇਂ ਖੇਤੀਬਾੜੀ ਦੇ ਵਿੱਚ ਜਿਹੜੀਆਂ ਹਾਈ ਵੈਲਿਊ ਕ੍ਰੌਪਸ ਹੈ, ਜਿਹੜੀ ਪਹਿਲਾਂ ਰੁਜ਼ਗਾਰ ਦੀ ਗੱਲ ਕਰ ਰਹੇ ਸੀਗੇ, ਖੁੰਬਾਂ ਦੀ ਖੇਤੀ ਕਰਨੀ ਆ, ਹਲਦੀ ਦੀ ਖੇਤੀ ਕਰਨੀ ਆ। ਭਗਤ ਸਿੰਘ, ਆਪਣੇ ਭਗਤ ਪੂਰਨ ਜੀ ਦਾ ਨਾਂ ਸੁਣਿਆ ਹੋਇਆ ਸਾਰਿਆਂ ਨੇ ਨਾ, ਉਹਨਾਂ ਦਾ ਇੱਕ ਆਰਗੈਨਿਕ ਦਾ ਫਾਰਮ ਹੈਗਾ ਜੀ। ਆਪਾਂ ਜਾਈਏ ਤਾਂ ਬਿਆਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਪਿੰਡ ਦੇ ਵਿੱਚ, ਉਹ ਇੱਕ ਏਕੜ ਚੋਂ 14-14 ਲੱਖ ਰੁਪਏ ਦੀ ਹਲਦੀ ਕੱਢਦੇ ਆ ਜੀ। ਇੱਕ ਏਕੜ ਚੋਂ 14 ਲੱਖ ਰੁਪਏ ਦੀ ਹਲਦੀ। That means ਜਿਹਦੇ ਕੋਲੇ 2-2.5 ਏਕੜ ਹੈ, ਜੇ ਉਹ ਹਲਦੀ, ਖੁੰਬਾਂ ਔਰ ਸਟ੍ਰਾਬੇਰੀ, ਮਿਰਚਾਂ, ਸ਼ਿਮਲਾ ਮਿਰਚ, ਜੇ ਉਹ ਹਾਈ ਵੈਲਿਊ ਕ੍ਰੌਪਸ ਦੀ ਖੇਤੀ ਕਰਦਾ, ਅੱਜ ਕੱਲ੍ਹ ਡਰੈਗਨ ਫਰੂਟ ਆ ਗਿਆ, ਜੇ ਇਹ ਵਾਲੀ ਖੇਤੀ ਕਰਦਾ ਉਹ, ਤਾਂ ਉਹ 2.5-3 ਏਕੜ ਦੇ ਵਿੱਚੋਂ ਘੱਟੋ ਘੱਟ ਵੀ ਜਿਹੜਾ ਹੈਗਾ ਉਹ 20, 15, 20, 25 ਲੱਖ ਰੁਪਈਆ ਕਮਾ ਸਕਦਾ, ਲੱਖ 2 ਲੱਖ ਰੁਪਏ ਮਹੀਨੇ ਦੇ ਕਮਾ ਸਕਦਾ। ਉਹਨੂੰ ਝੋਨਾ ਕਣਕ ਬੀਜਣ ਦੀ ਲੋੜ ਨਹੀਂ ਹੈ। ਇਹਦੇ ਨਾਲ ਡੇਅਰੀ, ਪੋਲਟਰੀ ਐਡ ਕਰ ਸਕਦਾ, ਹੋਰ ਐਡੀਸ਼ਨ ਹੋ ਜਾਏਗੀ, ਉਹਦੀ ਆਪਣੀ ਨਿਊਟ੍ਰੀਸ਼ਨ ਠੀਕ ਹੋਏਗੀ। ਤੇ ਇਹ ਜਿਹੜਾ ਸਾਰਾ ਗੌਰਮੈਂਟ, ਉਹਦੇ 'ਚ ਗੌਰਮੈਂਟ ਟ੍ਰੇਨਿੰਗ ਵੀ ਦਿੰਦੀ ਆ PAU ਵਿੱਚ। 25 ਲੱਖ ਰੁਪਏ ਤੱਕ ਉਹਦੀ ਤੁਹਾਨੂੰ ਮਿਲੇਗੀ, ਜਿਹੜੇ ਤੁਹਾਡੀ ਟੋਟਲ ਤੁਸੀਂ ਲੋਨ ਲੈ ਸਕਦੇ ਹੋ, ਉਹਦੇ 'ਚ ਸਬਸਿਡੀ ਕੰਪੋਨੈਂਟ ਹੈ। ਇਸ ਤਰ੍ਹਾਂ ਹੀ ਜਿਹੜਾ ਹਾਰਟੀਕਲਚਰ ਵਾਸਤੇ ਹੈ, ਅਸੀਂ ਜਿਹੜੀ ਨਵੀਂ ਚੀਜ਼ ਸ਼ੁਰੂ ਕੀਤੀ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਮੋਹਾਲੀ ਸਾਡੇ ਜਿਹੜਾ drug de addiction rehabilitation centre ਹੈ, ਹੁਸ਼ਿਆਰਪੁਰ ਦੇ ਵਿੱਚ। ਹੁਸ਼ਿਆਰਪੁਰ ਤੋਂ ਕਿਹੜੇ ਕਿਹੜੇ ਬੰਦੇ, ਹੱਥ ਖੜੇ ਕਰਿਓ ਜਰਾ। ਤੁਸੀਂ ਕਦੇ ਗਏ ਹੋ ਆਪਣੇ ਡੀ ਐਡਿਕਸ਼ਨ ਰੀਹੈਬ ਸੈਂਟਰ 'ਚ? ਜਾ ਕੇ ਆਈਓ, ਪੰਜਾਬ ਦਾ ਬੈਸਟ ਹੈ ਜੀ ਉਹ। ਜਿੱਥੇ ਸਾਡੇ ਕੋਲੇ 50 ਬੈੱਡ ਹੈ, ਲੋਕ ਬਿਸਤਰੇ ਵੀ ਘਰੋਂ ਲੈ ਆਉਂਦੇ ਆ। ਉੱਥੇ ਬਹੁਤ ਸਾਰੇ ਜਿਹੜੇ ਫੂਡ ਕਰਾਫਟ ਇੰਸਟੀਚਿਊਟ, ਅਸੀਂ ਉਹਨਾਂ ਨਾਲ ਟਾਈ ਅਪ ਕੀਤਾ, ਉਹ ਕੰਮ ਸਿਖਾਉਂਦੇ ਆ ਉਹਨਾਂ ਨੂੰ। ਬਹੁਤ ਸਾਰੇ ਬੰਦਿਆਂ ਨੇ ਉੱਥੋਂ ਕੰਮ ਸ਼ੁਰੂ ਕਰਕੇ ਆਪਣਾ, ਕਿਸੇ ਨੇ ਢਾਬਾ ਸ਼ੁਰੂ ਕਰ ਲਿਆ, ਕਿਸੇ ਨੇ ਬੇਕਰੀ ਸ਼ੁਰੂ ਕਰ ਲਈ, ਜਾਂ ਆਪਣਾ ਕੋਈ ਟੀ ਸ਼ਾਪ ਜਾਂ ਹੋਰ ਕੋਈ ਕੰਮ ਜਿਹੜਾ ਹੈਗਾ। ਇਸੇ ਤਰ੍ਹਾਂ ਮੇਲ ਹੇਅਰ ਸਲੂਨ ਦਾ ਕੋਰਸ ਬੜਾ ਚੱਲਿਆ ਉੱਥੇ। ਇਹਦੇ ਨਾਲ ਨਾਲ ਅਸੀਂ ਇੰਡਸਟਰੀ ਨਾਲ ਟਾਈ ਅਪ ਕਰਕੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ? ਉਹ ਕਹਿੰਦੇ ਸਾਨੂੰ ਜੀ ਇਲੈਕਟ੍ਰੀਸ਼ੀਅਨ ਚਾਹੀਦੇ ਆ, ਸਾਨੂੰ ਸਾਡੇ ਬਹੁਤ ਸਾਰੀ ਮਸ਼ੀਨਰੀ ਲੱਗੀ ਹੁੰਦੀ ਆ, ਸਾਨੂੰ ਫਿਟਰ ਚਾਹੀਦੇ ਆ।
ਸਾਨੂੰ ਪਲੰਬਰ ਚਾਹੀਦੇ ਆ। ਇਸੇ ਤਰ੍ਹਾਂ ਸਾਨੂੰ ਹਸਪਤਾਲਾਂ ਦੇ ਵਿੱਚ ਚਾਹੀਦੇ ਆ। ਜਿਹੜਾ ਬੰਦਾ ਕੰਮ ਕਰਦਾ, ਨਾਲ ਦੇ ਨਾਲ ਇੰਪਲਾਇਮੈਂਟ ਹੈ। ਆ ਜਿਹੜਾ ਤੁਹਾਡੇ ਫੂਡ ਕਰਾਫਟ ਦਾ ਹੈਗਾ, ਜਿਹੜੇ ਬੰਦੇ ਨੂੰ ਖਾਣਾ ਬਣਾਉਣਾ ਆਉਂਦਾ, ਵਧੀਆ ਕਿਚਨ ਮੈਨੇਜ ਕਰ ਸਕਦਾ, ਉਹ ਤਾਂ ਮਤਲਬ ਤੁਸੀਂ ਕਹਿ ਲਓ ਕਿ ਉਹਨੂੰ ਇਮੀਡੀਏਟ ਇੰਪਲਾਇਬਿਲਿਟੀ ਆ ਉਹਦੀ। ਇੱਥੇ ਵੀ, ਵਿਦੇਸ਼ ਵਿੱਚ ਵੀ ਬਹੁਤ ਲੋੜ ਹੈ ਇਸ ਦੀ, ਜਿਹਨੂੰ ਖਾਨਸਾਮਾ ਕਹਿੰਦੇ ਸੀ ਆਪਾਂ ਪਹਿਲਾਂ। 20-25 ਹਜ਼ਾਰ ਰੁਪਏ ਦੀ, 25-30 ਹਜ਼ਾਰ ਰੁਪਏ ਦੀ ਨੌਕਰੀ ਮਿਲਦੀ ਹੈ, ਨਾਲੇ ਖਾਣਾ ਖੂਣਾ, ਰਹਿਣਾ ਸਾਰਾ ਕੁਝ ਫ੍ਰੀ ਹੈ ਤੁਹਾਡਾ ਜੀ। ਉਹ ਸਾਰਾ ਕੁਝ ਮਾਲਕ ਨੇ ਤੇ ਕਰਨੀ ਆ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੋਰਸਸ ਹੈਗੇ ਆ ਖੇਤੀਬਾੜੀ ਤੇ ਆਧਾਰਿਤ। ਆਈਟੀਆਈਜ਼ ਦੇ ਨਾਲ ਟਾਈ ਅਪ ਕਰਕੇ ਅਸੀਂ ਉਹ ਸਾਡੇ ਸਾਰੇ ਕੋਰਸਸ ਕਰਾ ਰਹੇ ਹਾਂ, ਸਰਟੀਫਾਈਡ ਕੋਰਸਸ ਕਰਾ ਰਹੇ ਹਾਂ। ਉਹਨਾਂ ਨੂੰ ਸਰਟੀਫਿਕੇਟ ਮਿਲੇਗਾ ਔਰ ਨਾਲ ਦੀ ਨਾਲ ਤੁਹਾਨੂੰ ਨੌਕਰੀ ਮਿਲ ਜਾਏਗੀ। ਅੱਗੇ ਤੁਹਾਡੀ ਆਪਣੀ ਹਿੰਮਤ ਹੈ ਕਿ ਤੁਸੀਂ ਆਪਣੀ ਵਰਕਸ਼ਾਪ ਸ਼ੁਰੂ ਕਰ ਲਈ, ਖਰਾਦ ਲਗਾ ਲਈ ਜਾ ਕੇ ਪਿੰਡ ਦੇ ਵਿੱਚ, ਵੈਲਡਿੰਗ ਦਾ ਕੰਮ ਸ਼ੁਰੂ ਕਰ ਲਿਆ, ਮੇਲ ਹੇਅਰ ਸਲੂਨ ਬਣਾ ਲਿਆ, ਕੋਈ ਕਿਸੇ ਛੋਟੇ ਕਸਬੇ ਦੇ ਵਿੱਚ ਜਾ ਕੇ ਢਾਬਾ ਸ਼ੁਰੂ ਕਰ ਲਿਆ, ਵਧੀਆ ਸਾਫ਼ ਸੁਥਰਾ ਖਾਣਾ ਲੋਕਾਂ ਨੂੰ ਦਿੰਦੇ ਹੋ, ਕੋਈ ਜਿੱਥੇ ਕੋਈ ਪਿਕਨਿਕ ਸਪੌਟ ਹੈ ਉੱਥੇ ਸ਼ੁਰੂ ਕਰ ਲਿਆ। ਉਹ ਤੁਹਾਡੀ ਆਪਣੀ ਹਿੰਮਤ ਹੈ, ਤੁਸੀਂ ਨੌਕਰੀ ਦੇਣ ਵਾਲੇ ਵੀ ਬਣ ਸਕਦੇ ਹੋ। ਉਹਦੇ ਵਾਸਤੇ ਬਹੁਤ ਸਾਰੀਆਂ ਗ੍ਰਾਂਟਸ ਜਿਹੜੀਆਂ ਹੈਗੀਆਂ ਗਵਰਨਮੈਂਟ ਕੋਲੇ, ਅਨਯੂਜ਼ਡ ਰਹਿੰਦੀਆਂ। ਇਹ ਸੈਲਫ ਹੈਲਪ ਗਰੁੱਪ ਹੈ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾਉਣੀ ਹੈ। ਉਹ ਮੈਂ ਪੁੱਛਿਆ, ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਹੈ। ਉਹਦੇ 'ਚ ਲੋਕ ਨਾ ਪੈਸੇ ਲਈ ਜਾ ਰਹੇ ਆ। ਉਹਨਾਂ ਨੇ ਆਪਣੀਆਂ ਸਿੰਡੀਕੇਟਸ ਬਣਾ ਲਈਆਂ ਹੋਈਆਂ, ਸਰਕਾਰ ਵੀ ਨਾਲ ਮਿਲੀ ਹੋਈ ਆ, ਅਫਸਰ ਮਤਲਬ ਸਾਰਾ ਕੁਝ ਕਰਕੇ ਨਾ ਜੀ, ਉਹ ਇੱਕ ਇੱਕ ਡੇਢ ਡੇਢ ਕਰੋੜ ਰੁਪਈਆ, 2-2 ਕਰੋੜ ਰੁਪਈਆ ਉਹ ਸਾਈਫਨ ਆਫ ਕਰੀ ਜਾ ਰਹੇ ਆ ਤੇ ਉਹ ਸੀ ਕਿਸਾਨਾਂ ਵਾਸਤੇ। ਇਸੇ ਤਰ੍ਹਾਂ ਕੋਆਪਰੇਟਿਵਸ ਆਪਣੇ ਜਿਹੜੇ, Verka is a good example. Verka ਆਪਣਾ ਬਹੁਤ ਵਧੀਆ ਚੱਲ ਰਿਹਾ। ਸੋ ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਤੁਸੀਂ ਇਹ ਜਿਹੜੀ ਸੈਕੰਡ ਫੇਜ਼ ਹੈ, ਤੁਸੀਂ ਇਹਦੀ ਰੂਹ ਤੁਸੀਂ ਹੋ, ਇਹਦੀ ਆਤਮਾ ਤੁਸੀਂ ਹੋ। ਸੋ ਇਹ ਤੁਹਾਡੀ ਇਮਾਨਦਾਰੀ ਤੇ ਪੰਜਾਬ ਕਿਹੋ ਜਿਹਾ ਹੋਏਗਾ। ਤੁਹਾਡੇ ਚੋਂ ਕੁਝ ਬੰਦੇ ਮੈਂ ਦੇਖ ਰਿਹਾ ਵੀ ਹੈਗੇ ਆ, ਮਤਲਬ ਚਿੱਟੀਆਂ ਦਾੜੀਆਂ ਵਾਲੇ ਵੀ ਹੈਗੇ ਆ ਜੀ। ਤੇ ਤੁਸੀਂ ਦੇਖੋ ਵੀ ਜਦੋਂ ਤੁਸੀਂ ਬੱਚੇ ਹੁੰਦੇ ਸੀਗੇ, ਪੰਜਾਬ 'ਚ ਕੈਂਸਰ ਹੁੰਦਾ ਸੀ? ਪਾਣੀ ਸਾਫ਼ ਸੀ, ਹਵਾ ਸਾਫ਼ ਸੀ, ਨਾ ਕੈਂਸਰ ਸੀ, ਨਾ ਕੋਈ ਨਸ਼ੇ ਦੀ ਪ੍ਰੋਬਲਮ ਸੀ। ਪੰਜਾਬ ਦੇ ਲੋਕ ਅਮੀਰ ਨਹੀਂ ਹੁੰਦੇ ਸੀ, ਬਟ ਖੁਸ਼ਹਾਲ ਹੁੰਦੇ ਸੀ। ਬੰਗਾਲ ਦੇ ਵਿੱਚ ਤੁਹਾਡੀ ਸ਼ਾਇਦ ਕੋਈ ਮੈਨੂੰ ਨਹੀਂ ਪਤਾ ਉਸ ਵੇਲੇ, ਤੁਸੀਂ ਤਾਂ ਉਸ ਤੋਂ ਬਾਅਦ ਹੀ ਹੋਣੇ ਆ, ਜਿਹੜਾ ਤੁਹਾਡਾ ਜਨਮ ਹੈ 60 ਤੋਂ ਬਾਅਦ ਦੇ ਹੋਣਗੇ ਸਾਰੇ। ਤੇ ਉਹਦੇ 'ਚ ਬੰਗਾਲ ਦੇ ਵਿੱਚ ਤੁਸੀਂ ਸੁਣਿਆ ਤਾਂ ਜ਼ਰੂਰ ਹੋਊਗਾ ਵੀ ਉੱਥੇ ਅਕਾਲ ਪੈਂਦੇ ਹੁੰਦੇ ਸੀ। ਮੈਂ ਵੀ ਪਿੰਡ 'ਚ ਜੰਮਿਆ ਜੀ, ਖੂਹ ਦਾ ਪਾਣੀ ਪੀਤਾ, ਇੱਕ ਜਿਹੜੀ ਲਾਲਟਨ ਦੇ ਨਾਲ ਪੜ੍ਹੇ, ਬਿਜਲੀ ਨਹੀਂ ਹੁੰਦੀ ਸੀ, ਸੜਕਾਂ ਨਹੀਂ ਹੁੰਦੀਆਂ ਸੀ, ਨਾ ਕੋਈ ਬੱਸ ਹੁੰਦੀ ਸੀ, ਹੈ ਨਾ ਜੀ। ਤੇ ਉਸ ਹਾਲਾਤ 'ਚ ਆਪਣੇ ਘਰੋਂ ਬੋਰੀ ਲੈ ਕੇ ਜਾਂਦਾ ਸੀ, ਬੋਰੀ 'ਤੇ ਬੈਠ ਕੇ ਪੜ੍ਹੇ। ਪਿਤਾ ਜੀ ਕਿਸਾਨ ਸੀ, ਫਸਲ ਕਈ ਵਾਰੀ ਵਧੀਆ ਹੁੰਦੀ ਸੀ, ਕਈ ਵਾਰੀ ਮਰ ਜਾਂਦੀ ਸੀ ਫਸਲ, ਬੜੀ ਦਿੱਕਤ ਹੁੰਦੀ ਸੀ। ਫਿਰ ਟਰੈਕਟਰ ਆਏ, ਬਿਜਲੀ ਆਈ, ਉਹਦੇ ਨਾਲ ਇੱਕ ਰੈਪਿਡ ਜਿਹੜੀ ਸੀ ਐਗਰੀਕਲਚਰ ਦੇ ਵਿੱਚ ਜਿਹੜੀ ਐਗਰੀਕਲਚਰ ਰੈਵੋਲੂਸ਼ਨ ਹੋਈ, ਉਹਦੇ ਨਾਲ ਇੱਕ ਵਾਰੀ ਖੁਸ਼ਹਾਲੀ ਆਈ, ਬਟ ਉਹਦੇ ਨਾਲ ਅਸੀਂ ਆਪਣਾ ਪਾਣੀ, ਹਵਾ ਸਾਰਾ ਕੁਝ ਖਰਾਬ ਕਰ ਲਿਆ ਸੀ। ਅਸੀਂ ਦੇਸ਼ ਦਾ ਢਿੱਡ ਭਰਿਆ। ਉਹ ਕਿਸਾਨਾਂ ਦੀ ਹੁਣ ਦੇਖ ਲਓ ਇਹਨਾਂ ਨੇ ਕੀ ਹਾਲਤ ਕੀਤੀ ਆ, ਉਦੋਂ ਮਾੜਾ ਮਜ਼ਦੂਰਾਂ ਨਾਲ ਕਰਨ ਜਾ ਰਹੇ ਆ। ਅੱਜ ਕੱਲ੍ਹ ਤੁਸੀਂ ਕੀ ਸੁਣਦੇ ਹੋ? ਜਿਹੜੀ ਲੋਕਾਂ ਨੂੰ ਜਿਹੜੀ ਸੈਂਟਰ ਦੀ ਜਿਹੜੀ ਪਾਲਿਸੀ ਆ ਨਾ ਜੀ, ਇਹ ਤੁਸੀਂ ਤਾਂ ਸਾਰੇ ਜਾਣਦੇ ਹੋ ਚੰਗੀ ਤਰ੍ਹਾਂ ਹੀ।
ਵੀ ਆਪਣੇ ਜਿਹੜੇ ਹੈਗੇ ਆ, ਜਦੋਂ ਕਰੋਨਾ ਵੀ ਆਇਆ ਉਦੋਂ ਮਤਲਬ ਇਹਨਾਂ ਨੇ ਉਹਨੂੰ ਕਹਿੰਦੇ ਆ ਜੀ ਜਿਹੜੇ ਹੈਗੇ ਆ ਬਿਲੀਅਨ ਡਾਲਰ ਜਿਹੜੇ ਇਹਨਾਂ ਨੇ ਵੱਡੇ ਵੱਡੇ ਬਿਜ਼ਨਸਮੈਨ ਇਹਨਾਂ ਨੇ ਬਣਾਏ, ਜਿਹੜੇ ਵੈਕਸੀਨੇਸ਼ਨ ਬਣਾਉਣ ਵਾਲੇ ਸੀ, ਦਵਾਈਆਂ ਵਾਲੇ ਸੀ। 350 ਬੰਦੇ ਆ ਜੀ ਪੂਰੇ ਦੇਸ਼ ਦੇ ਵਿੱਚ ਜਿਨ੍ਹਾਂ ਕੋਲੇ 40% ਤੋਂ ਜ਼ਿਆਦਾ ਦੇਸ਼ ਦਾ ਧਨ ਉਹਨਾਂ ਕੋਲੇ ਆ ਜੀ। ਜਿਹੜੇ ਨੀਚੇ ਵਾਲੇ 50% ਆ, ਤੁਸੀਂ ਆਪਣਾ ਦੇਖ ਲਓ, ਆਪਣੀ ਇਨਕਮ ਕਿੰਨੀ ਕੁ ਵਧੀਆ ਜੀ। ਆ ਜਿਹੜੇ ਗਿੱਗ ਵਰਕਰਸ ਕਹਿੰਦੇ ਆ, ਸੁਣਦੇ ਹੋ ਤੁਸੀਂ ਗਿੱਗ ਵਰਕਰਸ ਦਾ ਪਿੱਛੇ ਜਿਹੇ ਹੜਤਾਲ ਕਰ ਰਹੇ ਸੀ, ਉਹ ਜਿਹੜੇ ਡਿਲੀਵਰੀ ਬੁਆਏਜ਼ ਜਿਹਨਾਂ ਨੂੰ ਕਹਿ ਦਿੰਦੇ ਆਪਾਂ ਨਾ, ਇਹ ਹੋ ਗਿਆ। ਇੱਕ ਇਹਨਾਂ ਨੇ ਇੱਕ ਈ ਸ਼ਰਮ ਪੋਰਟਲ ਬਣਾਇਆ ਜੀ, ਈ ਸ਼ਰਮ ਪੋਰਟਲ, ਉਹਦੇ ਤੇ 30 ਕਰੋੜ ਬੰਦਿਆਂ ਨੇ ਰਜਿਸਟਰ ਕੀਤਾ ਤੇ ਉਹ 'ਚੋਂ 30 ਕਰੋੜ ਚੋਂ 90% ਇਹ ਕਹਿੰਦੇ ਕਿ ਸਾਡੀ ਆਮਦਨ ਮਹੀਨੇ ਦੀ 10,000 ਤੋਂ ਘੱਟ ਹੈ। ਕੀ ਕਰਨਗੇ ਜੀ ਵਿਚਾਰੇ ਉਹ? ਮੈਂ ਬਤੌਰ ਆਈ ਸਰਜਨ, ਮੈਂ ਜਦੋਂ ਮੇਰਾ ਹਸਪਤਾਲ ਸੀ, ਮੇਰੇ ਕੋਲ ਕੋਈ ਟੀਚਰ ਨੇ ਆਉਣਾ, ਪੁੱਛਣਾ ਵੀ ਕੀ ਕਰਦੇ ਹੋ, ਮੈਂ ਪ੍ਰੋਫੈਸਰ ਹਾਂ ਜੀ। ਅੱਛਾ, ਮਾਤਾ ਜੀ ਦਾ ਆਪਰੇਸ਼ਨ ਕਰਾਉਣਾ, ਤੇ ਉਹਨੇ ਕਹਿਣਾ ਜੀ ਕੈਂਪ ਨਹੀਂ ਲੱਗੇਗਾ? ਮੈਂ ਕਿਹਾ ਪ੍ਰੋਫੈਸਰ ਸਾਹਿਬ ਕਮਾਲ ਕਰਦੇ ਹੋ ਜੀ, ਮਾਂ ਦਾ ਆਪਰੇਸ਼ਨ ਕਰਾਉਣਾ, ਇੱਕ ਵਾਰੀ ਕਰਾਉਣਾ, ਤੁਸੀਂ ਕੈਂਪ ਤੋਂ ਕੀ ਲੈਣਾ? ਉਹ ਉਹਨਾਂ ਦੀ ਅੱਖਾਂ 'ਚ ਆਂਸੂ ਆ ਜਾਂਦੇ ਸੀ। ਮੈਂ ਸਮਝ ਜਾਂਦਾ ਸੀਗਾ ਵੀ ਇਹ ਗੈਸਟ ਫੈਕਲਟੀ ਹੈ, ਇਹਨੂੰ ਵਿਚਾਰੇ ਨੂੰ ਨਾ ਜੀ ਕਲਾਸ 4 ਤੋਂ ਘੱਟ ਪੈਸੇ ਮਿਲ ਰਹੇ ਉਹਨੂੰ ਮੰਨ ਲਓ ਨਾ, ਜਿਹੜੇ ਠੇਕੇ ਤੇ ਲੱਗਿਆ, ਅੰਡਰ ਇੰਪਲੋਇਮੈਂਟ ਇਹਨੂੰ ਕਹਿੰਦੇ ਆ ਜੀ, ਅੰਡਰ ਇੰਪਲੋਇਮੈਂਟ ਕਰਤੀ ਜੀ। ਤੇ ਇਸੇ ਤਰ੍ਹਾਂ ਜਿਹੜੇ ਲੇਬਰ ਆ ਉਹਨਾਂ ਦੀ ਤਾਂ ਹਾਲਤ ਬਹੁਤ ਮਾੜੀ ਆ। ਸੋ ਇਹ ਜਿਵੇਂ ਗਿੱਗ ਵਰਕਰਸ ਬਣਾ ਰਹੇ ਆ, ਬਾਕੀ ਸਾਰੇ ਤਾਂ ਜਿਹੜੇ ਮਿਡਲ ਕਲਾਸ ਆ ਉਹ ਨੀਚੇ ਜਾ ਰਹੀ ਆ। ਕੁਛ ਜਿਹੜੇ 350 ਮੈਂ ਤੁਹਾਨੂੰ ਦੱਸਿਆ, ਹੋਰ ਲਾ ਲਓ ਤੁਸੀਂ, ਮੰਨ ਲਓ 10,000 ਹੋਣਗੇ, 50,000 ਹੋਣਗੇ, ਉਹ ਉੱਪਰ ਜਾ ਰਹੇ ਆ, ਬਾਕੀ ਸਾਰੇ ਨੀਚੇ ਜਾ ਰਹੇ ਆ। ਸੋ ਇਹ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸ਼੍ਰੀ ਅਰਵਿੰਦ ਕੇਜਰੀਵਾਲ, ਇਹਨਾਂ ਦਾ ਇਹ ਉਪਰਾਲਾ ਹੈਗਾ ਕਿ ਚਾਹੇ ਉਹ ਜੇ ਤੁਸੀਂ ਬਿਜਲੀ ਦਾ ਬਿੱਲ ਜਿਹੜਾ ਤੁਹਾਡਾ ਨਹੀਂ ਆਉਣਾ, ਸੋ ਤੁਹਾਡੀ ਜੇਬ 'ਚ ਚਾਰ ਪੈਸੇ ਬਚੇ, ਜੇ ਤੁਹਾਡਾ ਦਵਾਈ 'ਤੇ ਖਰਚਾ ਨਹੀਂ ਹੋਣਾ ਚਾਰ ਪੈਸੇ ਬਚੇ, ਬੱਚਿਆਂ ਦੀ ਪੜ੍ਹਾਈ 'ਤੇ ਖਰਚਾ ਨਹੀਂ ਹੋਣਾ ਚਾਰ ਪੈਸੇ ਬਚੇ, ਕਿਸੇ ਨੂੰ ਕੋਈ ਨੌਕਰੀ ਮਿਲੀ ਆ, ਮੈਰਿਟ 'ਤੇ ਮਿਲੀ ਆ, ਕਦੇ ਕੋਈ ਪੇਪਰ ਲੀਕ ਨਹੀਂ ਹੋਇਆ, ਤੇ ਇਹ ਲੋਕਾਂ ਦੀ ਜੇਬ 'ਚ ਪੈਸੇ ਪਾਣੇ ਆ। ਕਿਉਂਕਿ ਜਿਹੜਾ ਆਮ ਬੰਦਾ, ਤੁਹਾਡੇ ਕੋਲੇ ਪੈਸੇ ਆਉਣਗੇ, ਤੁਸੀਂ ਖਰਚ ਕਰੋਗੇ। ਜੇ ਅਡਾਨੀ ਕੋਲ, ਅੰਬਾਨੀ ਕੋਲ ਜਾਣਗੇ, ਉਹ ਕੀ ਕਰਨਗੇ? ਉਹ ਤਾਂ ਬੈਂਕਾਂ 'ਚ ਛੱਡਣਗੇ ਜਾਂ ਲੈ ਕੇ ਭੱਜਣਗੇ ਬਾਹਰ। ਭੱਜੇ ਆ ਬਥੇਰੇ ਆ, ਕਿੰਨੇ ਬੰਦੇ ਭੱਜੇ ਆ ਦੇਖੋ ਜੀ। ਸੋ ਇਹ ਉਹਨਾਂ ਦੀ ਜੇਬਾਂ 'ਚ ਪੈਸੇ ਪਾਉਂਦੇ ਆ। ਇਹ ਕੀ ਕਰਦੇ ਆ ਫਿਰ? ਇਹ ਤੁਹਾਡੇ ਸੈਮੀ ਕੰਡਕਟਰ ਬਣਾਉਣੇ ਸੀ, ਇਹਨਾਂ ਨੇ 4400 ਕਰੋੜ ਦਾ ਠੇਕਾ ਦਿੱਤਾ ਟਾਟਾਸ ਨੂੰ, 758 ਕਰੋੜ ਰੁਪਈਆ ਇਹਨਾਂ ਨੇ ਫੰਡ ਲੈ ਲਿਆ ਉਹਨਾਂ ਕੋਲੋਂ ਜੀ। ਵੱਲੋਂ ਇੱਦਾਂ ਫੰਡ ਇਕੱਠਾ ਕਰਦੇ ਆ ਜੀ। ਇਲੈਕਸ਼ਨ ਲੜਨੀ ਬਹੁਤ ਔਖੀ ਆ। ਸੋ ਇਸ ਐਨਵਾਇਰਮੈਂਟ ਦੇ ਵਿੱਚ ਮੈਂ ਤਾਂ ਦਾਦ ਦਿੰਦਾ ਜੀ, ਮੈਨੂੰ ਤਾਂ ਨਹੀਂ ਲੱਗਦਾ ਸੀ ਮੈਂ ਕਦੇ ਰਾਜਨੀਤੀ 'ਚ ਆਊਂਗਾ। ਡਾਕਟਰ ਸੀ, ਚੰਗੇ ਭਲੇ ਸੀ, ਸਾਰਾ ਵਧੀਆ ਸੀ। 10 ਪੇਸ਼ੈਂਟ ਆਉਂਦੇ ਸੀ, 6 ਤੋਂ ਪੈਸੇ ਲੈਂਦੇ ਸੀ, 4 ਦਾ ਫ੍ਰੀ ਆਪਰੇਸ਼ਨ ਕਰਦੇ ਸੀ। ਪਟਿਆਲੇ ਵਾਲੇ ਤਾਂ ਜਾਣਦੇ ਹੋਣਗੇ, ਕਿਉਂ ਜੀ? ਪਟਿਆਲੇ ਵਾਲੇ ਕੌਣ ਆਏ ਹੋਏ? ਪਟਿਆਲੇ ਵਾਲੇ ਹੈਗੇ ਆ ਜੀ, ਤੁਸੀਂ ਤਾਂ ਜਾਣਦੇ ਹੋ। ਤੇ ਜਿਹੜਾ ਦੇ ਦੇ ਉਹਦਾ ਵੀ ਭਲਾ, ਜਿਹੜਾ ਨਾ ਦੇਵੇ ਉਹਦਾ ਵੀ ਭਲਾ। ਸੋ ਇਹ ਜਿਹੜਾ ਕੰਮ ਹੈ ਜੀ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਇਹਨੂੰ ਆਪਣੀ ਜੀ ਜਾਨ ਮਾਰ ਕੇ, ਔਰ ਮੈਂ ਤੁਹਾਡੇ ਨਾਲ ਵਾਅਦਾ ਵੀ ਕਰਦਾ ਜੀ ਕਿ ਜਿਹੜਾ ਪੰਚਾਇਤ ਸੈਕਟਰੀ ਆਪਣਾ, ਤੁਹਾਡੇ ਕੋਲੇ ਕਿੰਨੇ ਕੁ ਪਿੰਡ ਹੁੰਦੇ ਆ? 4 ਤੋਂ 5 ਜੀ? ਵੱਡਾ ਪਿੰਡ ਤਾਂ ਇੱਕ ਜਾਂ ਦੋ ਵੀ ਹੋਣਗੇ, ਇੱਦਾਂ ਹੀ ਹੁੰਦਾ ਨਾ ਜੀ?
ਕਿੰਨੀ ਕਿੰਨੀ ਆਬਾਦੀ ਹੁੰਦੀ ਹੈ ਇੱਕ? ਕਿੰਨੇ ਕੁ? 10? ਨਹੀਂ ਨਹੀਂ, ਚਲੋ ਕੋਈ ਨਹੀਂ, ਮੈਂ ਸਮਝ ਗਿਆ। ਸਾਡੇ ਕੋਲੇ ਕਈ ਵਾਰੀ ਸਾਡੇ ਕੋਲੇ ਜਿਹੜੀ MPHW ਮੇਲ ਫੀਮੇਲ ਹੁੰਦੀਆਂ, ਉੱਥੇ ਨਹੀਂ ਹੈ ਤਾਂ ਉਹਨੂੰ 3 ਦਾ ਚਾਰਜ ਦੇ ਦਿੰਦੇ ਆ, ਬਟ ਇੱਕ 5 ਤੋਂ 7 10 ਪਿੰਡ ਹੋਣਗੇ ਨਾ, ਇੰਨੇ ਕੀ ਹੁੰਦੇ ਆ ਨਾ। ਚਲੋ ਜਿੰਨੇ ਵੀ ਹੈਗੇ ਆ, ਜੇ ਤੁਸੀਂ ਆਪਣੇ ਕਲਸਟਰ ਨੂੰ ਜਿਹੜਾ ਬੰਦਾ ਨਸ਼ਾ ਮੁਕਤ ਕਰੇਗਾ, ਮੇਰਾ ਉਹਦੇ ਨਾਲ ਵਾਅਦਾ ਹੈ ਕਿ 15 ਅਗਸਤ ਨੂੰ ਮੈਂ ਉਹਦਾ ਸਨਮਾਨ ਕਰਾਂਗਾ, ਠੀਕ ਹੈ? ਉਹਨੂੰ ਸਨਮਾਨ ਪੱਤਰ ਔਰ ਉਹਨੂੰ ਪੂਰਾ ਮੈਂ ਉਹਦਾ ਜਿਹੜੇ ਪੰਜਾਬ ਦੇ ਬੈਸਟ ਹੋਣਗੇ, ਪਿਛਲੀ ਵਾਰੀ ਮੈਂ ਜਿਹੜੇ ਹੁਸ਼ਿਆਰਪੁਰ ਸੈਂਟਰ ਹੈ ਉਹਨਾਂ ਦਾ ਮੈਂ ਰਿਕਮੈਂਡ ਕੀਤਾ ਸੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਸਟੇਟ ਅਵਾਰਡ ਨਾਲ। ਔਰ ਜਿਹੜੇ ਤੁਹਾਡੇ ਬੰਦੇ ਜਿਹੜੇ ਕਰਨਗੇ, ਜਿਹੜਾ BDPO Punjab ਦਾ ਸਭ ਤੋਂ ਪਹਿਲਾਂ ਹੋਏਗਾ ਕਿ ਮੇਰਾ ਜਿਹੜਾ ਬਲਾਕ ਹੈ ਨਸ਼ਾ ਮੁਕਤ ਹੈ, ਮੈਂ ਉਹਦਾ ਨਾਂ ਸਟੇਟ ਅਵਾਰਡ ਵਾਸਤੇ, ਜਿਹਦੇ 'ਚ ਉਹਨੂੰ ਇਨਾਮ ਵੀ ਮਿਲੇਗਾ, ਬਾਹਰ ਜਾਣ ਦਾ ਮੌਕਾ ਵੀ ਮਿਲੇਗਾ, ਉਹ ਸਾਰਾ ਕੁਝ ਉਹਨੂੰ ਸਾਰਾ ਕੁਝ ਕਰਾਂਗੇ। ਇਸੇ ਤਰ੍ਹਾਂ ਜਿਹੜੇ ਪੰਚਾਇਤ ਸੈਕਟਰੀ ਹੋਣਗੇ, ਸੋ ਮੇਰੀ ਕੋਸ਼ਿਸ਼ ਹੋਏਗੀ ਕਿ ਉਹਨਾਂ ਨੂੰ ਅਸੀਂ ਜਿਹੜਾ ਹੈਗਾ, ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਰਿਕਮੈਂਡ ਕਰਾਂਗਾ ਕਿ ਜ਼ਰੂਰ ਇਹਨਾਂ ਨੂੰ ਜਿਹੜਾ ਉਹ ਸਟੇਟ ਅਵਾਰਡ ਦੇ ਨਾਲ ਜਿਹੜਾ ਹੈਗਾ ਸਨਮਾਨਿਤ ਕੀਤਾ ਜਾਵੇ। ਤੇ ਇਹਨੂੰ ਆਪਾਂ ਇੱਕ ਆਪਣਾ ਨੈਤਿਕ ਫਰਜ਼ ਸਮਝ ਕੇ ਆਪਣੀ ਆਉਣ ਵਾਲੀ ਪੀੜ੍ਹੀ ਦੀ ਖਾਤਰ, ਬਾਕੀ ਸਾਰੇ ਜਿੰਨੀਆਂ ਵੀ ਸਾਡੇ ਕੋਈ ਦਿੱਕਤ ਹੋਵੇ, ਸਾਨੂੰ ਕੁਛ ਹੋਵੇ, ਉਹਨੂੰ ਕਰਕੇ ਜੋ ਤੁਹਾਨੂੰ ਅਨੂ ਜੀ ਨੇ ਪ੍ਰੋਗਰਾਮ ਦੱਸਿਆ, ਮੈਂ ਉਹਦੀ ਡਿਟੇਲ 'ਚ ਨਹੀਂ ਜਾਂਦਾ ਹੁਣ, ਦੁਬਾਰਾ ਰਿਪੀਟ ਕਰਨ ਦੀ ਲੋੜ ਨਹੀਂ ਹੈ। ਤੇ ਇਹਦੇ 'ਚ ਤੁਸੀਂ ਨਿਧੜਕ ਹੋ ਕੇ, ਮੈਂ ਇੱਕ ਬੇਨਤੀ ਤੁਹਾਨੂੰ ਜ਼ਰੂਰ ਕਰਨੀ ਆ, ਸਾਡੇ ਕੋਲੇ ਹੁਣ ਜਾਂ ਤਾਂ ਮਾਂ-ਬਾਪ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਆ ਜਾਂ ਪੁਲਿਸ ਵਾਲੇ ਲੈ ਕੇ ਆ ਰਹੇ ਆ 64 ਦੇ ਵਿੱਚ, 64 ਏ ਦੇ ਵਿੱਚ। ਉਹਦਾ ਕੋਰਟ ਵਾਲੇ ਕਹਿੰਦੇ ਆ ਵੀ ਅਸੀਂ ਇਹਨੂੰ ਡੀਕ੍ਰਿਮੀਨਲਾਈਜ਼ ਕੀਤਾ ਵੀ ਜਿਹੜਾ ਬੰਦਾ ਪਹਿਲੀ ਵਾਰੀ ਨਸ਼ਾ ਕਰਦਾ ਫੜਿਆ ਗਿਆ, ਜਿਹੜਾ ਰਿਪੀਟ ਅਫੈਂਡਰ ਨਹੀਂ ਹੈ, ਜਿਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਜਿਹੜਾ ਕੋਈ ਕਿਸੇ ਨੇ ਉਹਨੂੰ ਇਨੋਸੈਂਟ ਬੰਦਾ ਜਿਹੜਾ ਤੁਹਾਨੂੰ ਲੱਗਦਾ ਕਿ ਫਸਿਆ, ਉਹਨੂੰ ਜੇਲ੍ਹ ਨਾ ਭੇਜੋ ਉਹਨੂੰ। ਜੇਲ੍ਹਾਂ ਤਾਂ ਨਰਸਰੀਜ਼ ਬਣ ਗਈਆਂ ਹਾਰਡਕੋਰ ਕ੍ਰਿਮੀਨਲਸ ਦੀਆਂ, ਉੱਥੇ ਜਾ ਕੇ ਉਹ ਬੰਦਾ ਉਹਨਾਂ ਨੂੰ ਮਾੜੀ ਸੰਗਤ ਦੇ ਵਿੱਚ ਜਾ ਕੇ ਹੋਰ ਖਰਾਬ ਹੋ ਸਕਦਾ, ਉਹਨਾਂ ਨੂੰ ਸਾਡੇ ਕੋਲ ਭੇਜੋ। ਤੁਹਾਨੂੰ ਵੀ ਇਹ ਬੇਨਤੀ ਆ, ਮੈਂ ਚਾਹੁੰਦਾ ਵੀ ਪੁਲਿਸ ਦੀ ਬਜਾਏ ਜੇ ਤੁਸੀਂ ਲੋਕ ਆਪ ਜਾਂ ਅੱਗੇ ਜਿਹੜੇ ਤੁਹਾਡੇ ਉੱਥੇ ਯੂਥ ਹੈ ਉਹਨਾਂ ਦੇ ਨਾਲ ਕੋਆਰਡੀਨੇਟ ਕਰਕੇ, ਟੀਚਰਸ ਨਾਲ ਮਿਲ ਕੇ, ਬਾਕੀ ਮਹਿਕਮੇ ਦੇ ਬੰਦਿਆਂ ਨਾਲ ਮਿਲ ਕੇ, ਖੇਤੀਬਾੜੀ ਵਾਲਿਆਂ ਨਾਲ ਮਿਲ ਕੇ ਵੀ ਆਹ ਫਲਾਨਾ ਫਲਾਣੇ ਦਾ ਬੰਦਾ ਹੈਗਾ, ਜਿਹਦਾ ਬੱਚਾ ਨਸ਼ਾ ਕਰਦਾ, ਉਹਨੂੰ ਜਾਓ ਸਮਝਾਓ। ਸਭ ਤੋਂ ਵੱਡਾ ਸਟਿਗਮਾ ਹੁੰਦਾ, ਉਹਨੂੰ ਕਹਾ ਵੀ ਆਪਾਂ ਨਾ ਡਾਕਟਰ ਤੋਂ ਕਾਹਦਾ ਛੁਪਾਉਣਾ ਜੀ, ਆਪਾਂ ਨੂੰ ਕੋਈ ਪੇਟ ਦੀ ਬਿਮਾਰੀ ਹੁੰਦੀ ਹੈ, ਆਪਾਂ ਜਾ ਕੇ ਉਹਦੇ ਕੋਲੋਂ ਟੈਸਟ ਕਰਾਉਂਦੇ ਹਾਂ ਸਾਰਾ, ਡਾਕਟਰ ਕਹਿੰਦਾ ਕੱਪੜੇ ਖੋਲ੍ਹ ਦੇ, ਆਪਾਂ ਕੱਪੜੇ ਖੋਲ੍ਹ ਦਿੰਦੇ ਹਾਂ। ਵੀ ਡਾਕਟਰ ਤੋਂ ਕਾਹਦਾ ਸ਼ਰਮਾਉਣਾ, ਤੁਸੀਂ ਦੱਸੋ ਜੇ ਬਿਮਾਰੀ ਹੈ ਵੀ ਬਿਮਾਰੀ ਹੈ, ਇਹਨੂੰ ਬਿਮਾਰੀ ਸਮਝੋ। ਜਿਹੜਾ ਬੰਦਾ ਨਸ਼ਾ ਕਰਦਾ ਉਹ ਬਿਮਾਰ ਹੈ, ਮੈਂਟਲ ਇਲਨੈਸ ਹੈ, ਲੇਕਿਨ ਜਿਹੜਾ ਬੰਦਾ ਨਸ਼ਾ ਵੇਚਦਾ ਉਹ ਕ੍ਰਿਮੀਨਲ ਹੈ, ਉਹ ਜੇਲ੍ਹਾਂ 'ਚ ਜਾ ਰਿਹਾ, ਵੱਡੇ ਤੋਂ ਵੱਡੇ ਜਾ ਰਿਹਾ ਜਾਣਗੇ, ਚਾਹੇ ਉਹ ਪੁਲਿਸ ਅਫਸਰ ਹੋਵੇ, ਚਾਹੇ ਕੋਈ ਪੋਲੀਟੀਸ਼ੀਅਨ ਹੋਵੇ, ਮੰਤਰੀ ਹੋਵੇ, ਜਿਹੜਾ ਮਰਜ਼ੀ ਹੋਵੇ, ਜੇਲ੍ਹਾਂ 'ਚ ਜਾਣਗੇ। ਉਹ ਕ੍ਰਿਮੀਨਲਸ ਹੈ, ਉਹਨਾਂ ਵਾਸਤੇ ਕੋਈ ਹਮਦਰਦੀ ਨਹੀਂ ਹੈ। ਜਿਹੜੇ ਨਸ਼ਾ ਵੇਚਦੇ ਆ, ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਨਾਲ ਹਮਦਰਦੀ ਆ, ਉਹਦੀ ਮਾਂ ਨਾਲ, ਉਹਦੀ ਭੈਣ ਨਾਲ, ਉਹਦੀ ਘਰਵਾਲੀ ਨਾਲ, ਉਹਦੇ ਬੱਚਿਆਂ ਨਾਲ ਸਾਨੂੰ ਪੂਰੀ ਹਮਦਰਦੀ ਆ। ਅਸੀਂ ਉਹਨਾਂ ਨੂੰ ਪੂਰਾ ਚਾਂਸ ਦੇਣਾ ਚਾਹੁੰਦੇ ਹਾਂ, ਉਹਨੂੰ ਡੀਕ੍ਰਿਮੀਨਲਾਈਜ਼ ਕੀਤਾ ਅਸੀਂ।
ਤੇ ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਤੁਹਾਡਾ ਪਹਿਲਾ ਪ੍ਰੂਫ ਇਹ ਹੋਏਗਾ ਕਿ ਜਿਹੜਾ ਬੰਦਾ ਟੀਕੇ ਲਾਉਂਦਾ, ਉਹਨੂੰ ਲਿਆਓ ਸਾਡੇ ਕੋਲੇ। ਉਹਨੂੰ ਪਹਿਲਾ ਕੰਮ ਹੋਏਗਾ, ਅਸੀਂ ਉਹਨੂੰ ਗੋਲੀਆਂ ਤੇ ਪਾ ਦਾਂਗੇ ਵੀ ਟੀਕਾ ਨਹੀਂ ਲਾਣਾ। ਇਹਦੇ ਨਾਲ ਕੀ ਹੋਇਆ? ਇਹਨੂੰ ਹਾਰਮ ਰਿਡਕਸ਼ਨ ਕਹਿੰਦੇ ਆ। ਘੱਟੋ ਘੱਟ ਉਹਨੂੰ ਏਡਸ ਦੀ ਬਿਮਾਰੀ ਨਹੀਂ ਹੋਏਗੀ, ਕਾਲਾ ਪੀਲੀਆ ਨਹੀਂ ਹੋਏਗਾ, ਹੋਰ ਕੋਈ ਜਾਨਲੇਵਾ ਸਿਫਿਲਿਸ ਦੀ, ਟਿਊਬਰਕਲੋਸਿਸ ਦੀ, ਖੂਨ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਸ਼ੇਅਰਿੰਗ ਆਫ ਸਰਿੰਜਸ ਦੇ ਨਾਲ। ਸੋ ਉਹਨੂੰ ਪਹਿਲਾ ਕੰਮ ਤਾਂ ਇਹ ਹੈ ਵੀ ਹਾਰਮ ਰਿਡਕਸ਼ਨ ਕਰਨਾ, ਫਿਰ ਉਹਨੂੰ ਸਮਝਾਉਣਾ ਵੀ ਤੂੰ ਆਪਣੇ ਮਨ ਨੂੰ ਸਮਝਾ, ਉਹਨੂੰ ਮੋਟੀਵੇਟ ਕਰਨਾ ਵੀ ਤੂੰ ਦੇਖ, ਜਿਹੜਾ ਬੰਦਾ ਨਸ਼ਾ ਕਰਦਾ ਔਰ ਕ੍ਰਾਈਮ ਕਰਦਾ, ਉਹਦੀ ਜ਼ਿੰਦਗੀ ਮਹੀਨਿਆਂ 'ਚ ਹੈ, ਸਾਲਾਂ 'ਚ ਹੈ, 2-4 ਸਾਲ ਹੈ, ਇਸ ਤੋਂ ਵੱਧ ਨਹੀਂ ਆ ਉਹਦੀ। ਜਿਹੜਾ ਗੈਂਗਸਟਰ ਬਣ ਗਿਆ, ਉਹਦੀ ਲਾਈਫ ਮਹੀਨਿਆਂ 'ਚ ਹੁੰਦੀ ਆ ਉਹਦੀ, ਠੀਕ ਹੈ ਜੀ। ਉਹ ਮਤਲਬ ਚਾਹੇ 6 ਮਹੀਨੇ ਹੋ ਜਾਏ ਜਾਂ 18 ਮਹੀਨੇ ਹੋ ਜਾਏ ਜੀ, ਲਾਈਫ ਮਹੀਨਿਆਂ 'ਚ ਹੈ। ਜਿਹੜਾ ਬੰਦਾ ਨਸ਼ਾ ਕਰਦਾ, ਉਹਦੀ ਦਹਾਕਿਆਂ 'ਚ ਕਹਿ ਲਓ, ਇੱਕ ਦਹਾਕਾ ਜਾਂ ਦੋ ਦਹਾਕੇ, ਉਹਨੂੰ ਕੋਈ ਨਾ ਕੋਈ ਬਿਮਾਰੀ ਲੱਗਣੀ, ਉਹਨੇ ਮਰਨਾ ਹੀ ਮਰਨਾ ਔਰ ਬੁਰੀ ਤਰ੍ਹਾਂ ਮਰਨਾ ਉਹਨੇ। ਜਿਹੜਾ ਨਸ਼ੇੜੀ ਹੋਏਗਾ ਜਾਂ ਬਿਮਾਰੀ ਤੋਂ ਪੀੜਤ ਹੋਏਗਾ, ਪੁਲਿਸ ਤੋਂ ਕੁੱਟ ਖਾ ਰਿਹਾ ਹੋਏਗਾ ਜੀ, ਪੁਲਿਸ ਭੱਜ ਰਿਹਾ ਹੋਏਗਾ, ਛੁਪ ਰਿਹਾ ਹੋਏਗਾ, ਛੁਪਾ ਰਿਹਾ ਹੋਏਗਾ, ਮਰ ਮਰ ਕੇ ਜੀ ਰਿਹਾ ਹੋਏਗਾ, ਉਹਨੂੰ ਕਹਾਂ ਜੀ ਸਾਡੇ ਨੂੰ ਇਸ ਚੱਕਰ ਚੋਂ ਬਾਹਰ ਆ ਤੂੰ, ਇਸ ਦਲਦਲ ਚੋਂ ਬਾਹਰ ਆ। ਉਹਨੂੰ ਮੋਟੀਵੇਟ ਕਰਨਾ। ਪਹਿਲਾ ਤਾਂ ਹੈਗਾ ਹਾਰਮ ਰਿਡਕਸ਼ਨ, ਦੂਜਾ ਹੈਗਾ ਗੱਲ ਕਰਨੀ, ਉਹਨੂੰ ਸਮਝਾਉਣਾ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਫਾਹੇ ਲਵਾਉਣਾ, ਉਹਨੂੰ ਜੋ ਤੁਹਾਨੂੰ ਸਾਰਾ ਦੱਸਤਾ ਨੂੰ ਜਿਹਨੂੰ ਉਹਨੂੰ ਕਿਵੇਂ ਕਰਨਾ, ਉਹਨੂੰ ਉਹ ਟੋਟਲੀ ਸੀਕ੍ਰੇਟ ਰੱਖਿਆ ਜਾਏਗਾ ਜੀ, ਉਹਨਾਂ ਨੂੰ ਅਸੀਂ ਨਹੀਂ ਛੱਡਾਂਗੇ। ਔਰ ਉਸ ਤੋਂ ਬਾਅਦ ਉਹਨੂੰ ਨਸ਼ਾ ਛੁਡਾ ਕੇ ਸਾਡੇ ਇਨਬਿਲਟ ਸੈਂਟਰਸ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ, ਮੋਹਾਲੀ 'ਚ ਹੈ, ਹੁਸ਼ਿਆਰਪੁਰ 'ਚ ਹੈ, ਜਲੰਧਰ 'ਚ ਹੈ, ਸਾਰੇ ਜਗ੍ਹਾ ਨਹੀਂ, ਬਾਕੀ ਖੋਲ੍ਹ ਰਹੇ ਹਾਂ ਅਸੀਂ। ਵੀ ਜਿੱਥੇ ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਉਹਨਾਂ ਨੂੰ ਇਲੈਕਟ੍ਰੀਸ਼ਨ ਦਾ, ਵੈਲਡਿੰਗ ਦਾ, ਫੂਡ ਕਰਾਫਟ ਦਾ, ਕੋਈ ਨਾ ਕੋਈ ਉਹਨੂੰ ਕੋਰਸ ਸਿਖਾਉਣਾ, ਕੋਈ ਨਾ ਕੋਈ ਕੰਮ ਸਿਖਾ ਕੇ ਤੇ ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੰਡਸਟਰੀ ਵਾਲਿਆਂ ਨਾਲ ਟਾਈ ਅਪ ਕਰਕੇ ਉਹਨੂੰ ਇੱਕ ਵਾਰ ਅਸੀਂ ਕੰਮ ਤੇ ਲਵਾ ਕੇ ਦੇਣਾ, ਉਹਨੂੰ ਇੱਕ ਬੰਦੇ ਨੂੰ ਆਪਾਂ ਜਿਉਣ ਦਾ ਮੌਕਾ ਦੇਣਾ। ਤੇ ਇਹ ਤੁਸੀਂ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਇੱਥੋਂ ਲੈ ਕੇ ਜਾਣੀ ਆ ਉਮੀਦ, ਤੇ ਇਹ ਤੁਸੀਂ ਉਮੀਦ ਜਿਹੜੀ ਹੈਗੀ ਆ ਉਹਨਾਂ ਨੌਜਵਾਨਾਂ ਨੂੰ, ਉਹਨਾਂ ਨੂੰ ਮਾਪਿਆਂ ਨੂੰ। ਮੇਰੇ ਕੋਲੇ ਬਤੌਰ ਡਾਕਟਰ ਬਹੁਤ ਸਾਰੀਆਂ ਮਾਵਾਂ ਆਉਂਦੀਆਂ ਸੀ, ਰੋਂਦੀਆਂ ਸੀ ਤੇ ਮੇਰਾ ਜਿਹੜਾ ਘਰ ਵਾਲਾ ਮੁੱਕ ਗਿਆ ਤੇ ਮੇਰੇ ਕੋਲ ਇੱਕੋ ਮੁੰਡਾ ਹੈ, ਪਤਾ ਨਹੀਂ ਸਵੇਰੇ ਕਿੱਥੇ ਚਲਾ ਜਾਂਦਾ, ਸ਼ਾਮ ਨੂੰ ਆਉਂਦਾ, ਉਹਦਾ ਮੈਨੂੰ ਬਿਹੇਵੀਅਰ ਠੀਕ ਨਹੀਂ ਲੱਗਦਾ, ਉਹ ਵੀ ਬਾਪੂ ਦੇ ਰਾਹ ਤੇ ਤੁਰ ਪਿਆ ਤੇ ਮੈਂ ਤਾਂ ਅੰਨ੍ਹੀ ਹੋ ਗਈ ਹਾਂ ਬੈਠੀ, ਮੰਨ ਲਓ ਨਾ ਜੀ। ਤੇ ਬਹੁਤ ਸਾਰੇ ਮਾਵਾਂ ਦੇ ਆਂਸੂ ਜਿਹੜੇ ਹੈਗੇ ਆ, ਤੁਸੀਂ ਉਹ ਜਿਹੜਾ ਹੈਗਾ ਉਹਨਾਂ ਨੂੰ ਤੁਸੀਂ ਉਹਨਾਂ ਮਾਵਾਂ ਦੀ, ਉਹਨਾਂ ਭੈਣਾਂ ਦੀ ਮਦਦ ਕਰ ਸਕਦੇ ਹੋ, ਪੁੰਨ ਦਾ ਕੰਮ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਇਹ ਕੰਮ ਆਪਾਂ ਇਮਾਨਦਾਰੀ ਨਾਲ ਇਹਨੂੰ ਆਪਣਾ ਆਉਣ ਵਾਲੀਆਂ ਪੀੜ੍ਹੀਆਂ ਲਈ, ਆਪਣੇ ਪੰਜਾਬ ਦੀ ਖਾਤਰ, ਆਪਣੇ ਪੰਜਾਬ ਨੂੰ ਇੱਕ ਜਿਹੜਾ ਹੈਗਾ ਇੱਕ ਜ਼ਿੰਦਗੀ ਭਰਪੂਰ, ਰੁਜ਼ਗਾਰ ਭਰਪੂਰ ਪੰਜਾਬ ਬਣਾਉਣ ਲਈ ਰੰਗਲਾ ਪੰਜਾਬ ਜੋ ਮਿਸ਼ਨ ਸ਼ੁਰੂ ਕੀਤਾ ਮੁੱਖ ਮੰਤਰੀ ਨੇ, ਉਹਦੇ ਵਿੱਚ ਯੋਗਦਾਨ ਪਾਈਏ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਸਾਹਿਬ ਨੇ।